ਸੀਐਮ ਸਾਹਿਬ, ਇਹ ਉਹੀ ਨੇ ਜਿਨ੍ਹਾਂ ਵਰਗੇ ਤੁਸੀਂ ਕਹਿੰਦੇ ਹੋ ਕਿ ਮੈਂ ਹਾਂ, ਇਹ ਉਹੀ ਨੇ ਜੈਨ ਡੋਰੀਆਂ ਵਾਲੇ, ਪਟਿਆਂ ਵਾਲੇ, ਬਰੋਜਿਆਂ ਵਾਲੇ। ਹੋ ਸਕਦਾ ਇਹਨਾਂ ਚ ਇੱਕ ਅੱਧਾ ਮਾਸਟਰ ਦਾ ਮੁੰਡਾ ਵੀ ਹੋਵੇ।
ਹੁਣ ਦੇਖ ਲਓ, ਜਿੰਨੀਆਂ ਵੀ ਭਰਤੀਆਂ ਪੰਜਾਬ ਦੇ ਵਿੱਚ ਹੋਈਆਂ ਨੇ, ਇੱਕ ਭਰਤੀ ਵੀ ਬਿਨਾਂ ਪ੍ਰੋਟੈਸਟ ਦੇ ਵਿੱਚ ਨਹੀਂ ਹੋਈ। ਮੈਂ ਤਾਂ ਕਹਿੰਦਾ ਭਗਵੰਤ ਮਾਨ ਸਰਕਾਰ ਨੂੰ ਇਹ ਗੱਲ ਕਹਿੰਦੇ ਆ ਕਿ ਨੋਟੀਫਿਕੇਸ਼ਨ ਦੇ ਵਿੱਚ ਮੈਂਸ਼ਨ ਕਰੋ ਕਿ ਪਹਿਲਾਂ ਕੀ ਹੋਏਗਾ, ਨੋਟੀਫਿਕੇਸ਼ਨ ਆਏਗੀ, ਇੰਨੀ ਤਰੀਕ ਤੱਕ ਫਾਰਮ ਭਰੇ ਜਾਣਗੇ, ਫਿਰ ਆਹ ਐਗਜ਼ਾਮ ਹੋਏਗਾ, ਉਸ ਤੋਂ ਬਾਅਦ ਫਿਜ਼ੀਕਲ ਮੇਜ਼ਰਮੈਂਟ ਟੈਸਟ ਹੋਏਗੀ, ਉਸ ਤੋਂ ਬਾਅਦ ਤੁਹਾਨੂੰ ਧਰਨੇ ਲਾਣੇ ਪੈਣਗੇ। ਬਿਨਾਂ ਧਰਨਿਆਂ ਤੋਂ ਕੋਈ ਵੀ ਭਰਤੀ ਅਜੇ ਤੱਕ ਕੰਪਲੀਟ ਨਹੀਂ ਹੋਈ। ਤੁਸੀਂ ਆਪ ਡਾਟਾ ਇਕੱਠਾ ਕਰਕੇ ਵੇਖ ਲਓ, ਚੁਤਾਲੀ ਹਜ਼ਾਰ ਪੋਸਟਾਂ ਦਾ ਜ਼ਿਕਰ ਕੀਤਾ ਜਾਂਦਾ ਜੀ, ਅਸਲ ਦੇ ਵਿੱਚ ਕੀ ਨੇ, ਦੋ ਹਜ਼ਾਰ ਇੱਕੀ ਦੀ ਇੱਕ ਵੀ ਭਰਤੀ ਨਹੀਂ ਕੰਪਲੀਟ ਹੋਈ, ਸਿਰਫ ਸਬ ਇੰਸਪੈਕਟਰ ਨੂੰ ਛੱਡ ਕੇ। ਮੀਡੀਆ ਦੇ ਵਿੱਚ ਕੀ ਚੱਲ ਰਿਹਾ? ਬਹੁਤ ਸਾਰੀਆਂ ਨੌਕਰੀਆਂ ਦੇਤੀਆਂ, ਪੇਰੈਂਟ ਕਹਿੰਦੇ ਨੇ ਵੀ ਤੁਹਾਡੇ 'ਚ ਹੀ ਕਮੀ ਆ, ਤੁਹਾਡਾ ਹੀ ਰਿਜ਼ਲਟ ਨਹੀਂ ਆਉਂਦਾ, ਤੁਸੀਂ ਸਾਨੂੰ ਝੂਠ ਮਾਰਦੇ ਪਏ ਜੀ। ਅਸੀਂ ਮਿਹਨਤ ਕੀਤੀ ਆ, ਅਸੀਂ ਮਿਹਨਤ ਕਰਕੇ ਟਾਈਮ ਦੇ ਕੇ ਪੇਪਰ ਕਲੀਅਰ ਕੀਤੇ ਨੇ, ਸਾਨੂੰ ਤਾਂ ਜੋਬ ਦੀ ਉਮੀਦ ਸੀ। ਹਾਲਾਂਕਿ ਵਿਕਟਿਮ ਅਸੀਂ ਬਣਦੇ ਪਏ ਹਾਂ, ਕਿਉਂਕਿ ਮੀਡੀਆ ਦੇ ਵਿੱਚ, ਸੋਸ਼ਲ ਮੀਡੀਆ ਦੇ ਵਿੱਚ ਹਰ ਪੇਰੈਂਟ ਕੋਲ ਅੱਜ ਕੱਲ੍ਹ ਫੋਨ ਆ। ਸੋਸ਼ਲ ਮੀਡੀਆ ਦੇ ਵਿੱਚ ਇਹ ਵਿਖਾਇਆ ਜਾ ਰਿਹਾ ਕਿ ਅੱਜ ਇੰਨੇ ਬੰਦੇ ਨੂੰ ਲੈਟਰ ਵੰਡ ਦਿੱਤੇ, ਅੱਜ ਇੰਨੇ ਬੰਦੇ ਨੂੰ ਲੈਟਰ ਵੰਡ। ਹਰ ਰੋਡਵੇਜ਼ ਦੀ ਪਿਛਲੀ ਬੱਸ ਦੇ ਪਿੱਛੇ ਇੱਕ ਬੈਨਰ ਲੱਗਾ ਹੈ ਜੀ, ਇੰਨੇ ਬੰਦਿਆਂ ਨੂੰ ਰੋਜ਼ਗਾਰ, ਚੁਤਾਲੀ ਹਜ਼ਾਰ ਨੂੰ ਪਹਿਲਾਂ ਪੰਦਰਾਂ ਹਜ਼ਾਰ ਤੋਂ ਸ਼ੁਰੂ ਹੋਇਆ ਸੀ, ਫਿਰ ਤੀਹ ਹਜ਼ਾਰ ਤੋਂ ਹੋਇਆ ਸੀ, ਤੇ ਸਾਨੂੰ ਦੋ ਹਜ਼ਾਰ ਇੱਕੀ ਸਾਡੇ ਵੰਡੀ ਪਤਾ ਨਹੀਂ ਰੱਬ ਕੀ ਹੋ ਗਿਆ ਜੀ ਇਹਨਾਂ ਨੂੰ। ਪਿੱਛੇ ਇੱਕ ਕੁੜੀ ਨੇ ਸੁਸਾਈਡ ਕੀਤਾ ਸੀਗਾ ਜੀ, ਉਹਦਾ ਬਹੁਤ ਵੱਡਾ ਇਸ਼ੂ ਬਣਿਆ ਸੀਗਾ, ਸਿਰਫ ਇੱਕ ਐਜੂਕੇਸ਼ਨ ਆ, ਸਿਰਫ ਜੁਆਇਨਿੰਗ ਕਰਕੇ। ਹੁਣ ਵੀ ਇਦਾਂ ਦੇ ਬੱਚੇ ਮੈਂਟਲੀ ਹੈਗਾ ਜੀ, ਮੈਂਟਲੀ ਹਰੈਸਮੈਂਟ ਨਹੀਂ ਹੈ, ਮੈਂਟਲੀ ਹਰੈਸਮੈਂਟ ਦੀ ਕੋਈ ਗੱਲ ਹੀ ਨਹੀਂ ਕਰਦਾ ਪਿਆ ਕਿਸੇ। ਇੱਥੇ ਅਸੀਂ ਗੱਲ ਕਰਦੇ ਨਾ ਜੀ, ਹੈੱਡਕੁਆਟਰ ਜਾਂਦੇ ਹਾਂ ਤਾਂ ਉਹ ਸਾਡੀ ਗੱਲ ਸੁਣਦੇ ਹੀ ਨਹੀਂ। ਅਸੀਂ ਸੋਚਦੇ ਹਾਂ ਵੀ ਸਾਡੇ ਘਰਾਂ 'ਚ ਕੀ ਚੱਲਦਾ ਪਿਆ, ਉਹ ਸਾਡੀ ਗੱਲ ਸੁਣਦੇ ਨਹੀਂ। ਉਹ ਸਾਨੂੰ ਕਹਿੰਦੇ ਸਾਨੂੰ ਸਭ ਪਤਾ ਹੈ, ਪਤਾ ਕਿਸੇ ਨੂੰ ਨਹੀਂ। ਹੁਣ ਅਸੀਂ ਘਰੋਂ ਗਾਲਾਂ ਖਾ ਕੇ ਆਣੇ ਆ ਜੀ, ਇੱਥੋਂ ਵੀ ਗਾਲਾਂ ਖਾਂਦੇ ਜੀ, ਸਾਨੂੰ ਅੱਗੋਂ ਟੁੱਟ ਟੁੱਟ ਕੇ ਪੈ ਜਾਂਦੇ ਨੇ ਕਈ ਆਫੀਸਰ।
ਹਾਂ, ਇਹ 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 ਗੱਲ ਬੜੀ ਬੜੀ ਪਹਿਲਾਂ ਵੀ ਜਿਹੜੇ ਟੀਐਸਐਸ ਵਾਲੇ ਕੈਂਡੀਡੇਟ ਆਉਂਦੇ ਰਹੇ, ਉਹ ਵੀ ਦੱਸਦੇ ਰਹੇ ਆ, ਕਹਿੰਦੇ ਵੀ ਜਦੋਂ ਅਸੀਂ ਅੰਦਰ ਜਾਂਦੇ ਆ ਨਾ ਮੀਟਿੰਗ ਕਰਨ, ਉਹ ਕਹਿੰਦੇ ਸਾਨੂੰ ਤਾਂ ਅੰਦਰੋਂ ਇਸ ਤਰ੍ਹਾਂ ਧਮਕਾਇਆ ਜਾਂਦਾ ਅਫਸਰਾਂ ਵੱਲੋਂ ਵੀ ਬਾਹਰ ਜਾ ਕੇ ਤੁਸੀਂ ਮੀਡੀਆ 'ਚ ਨਹੀਂ ਆਪਣੀ ਗੱਲ ਰੱਖਣੀ, ਨਹੀਂ ਤੁਹਾਡੇ ਤੇ ਕਾਰਵਾਈ ਕਰਾਂਗੇ। ਹੁਣ ਇਹ ਕਾਰਵਾਈ ਪਤਾ ਨਹੀਂ ਕਿਹੜੀ ਕਰ।
ਹੁਣ ਇਹ ਇਹ ਤਾਂ ਜੀ ਦੇਖੋ ਹਮੇ ਨਹੀਂ, ਦੇਖੋ ਜੀ ਸਾਡੇ ਨਾਲ ਕੀ ਹੈ, ਜਦੋਂ ਅਸੀਂ ਆਣੇ ਆ ਇਹ ਹਮੇਸ਼ਾ ਡਰ ਰਹਿੰਦਾ ਜੀ।
ਤੁਹਾਡੇ ਨਾਲ ਇਹੋ ਜਿਹਾ ਕੁਝ ਹੋਇਆ ਕਦੇ ਕੋਈ?
ਇੱਕ ਸਾਲ ਤੋਂ ਜਿਹੜਾ ਰਿਜ਼ਲਟ ਹੈ ਉਹ ਲਟਕਾਇਆ ਜਾ ਰਿਹਾ।
ਕੀ ਕਹਿ ਦਿੰਦੇ ਨੇ? ਤੁਸੀਂ ਕਿ ਲਿਖਿਆ ਲਾਰੇ, ਕਿਹੜੇ ਲਾਰੇ?
ਕਦੇ ਕਹਿ ਦਿੰਦੇ ਨੇ ਟੈਕਨੀਕਲ ਫਾਲਟ ਆ ਰਿਹਾ। ਹੁਣ ਟੈਕਨੀਕੈਲਿਟੀ ਦੀ ਗੱਲ ਦੱਸੋ ਵੀ ਟੈਕਨੀਕੈਲਿਟੀ ਦਾ ਫਾਲਟ ਕੀ ਹੈ? ਟੈਕਨੀਕੈਲਿਟੀ ਹੁੰਦੀ ਹੈ ਰਿਟ ਲੱਗ ਜਾਣਾ, ਸਭ ਤੋਂ ਮੇਜਰ ਹੁੰਦਾ ਕੋਰਟ ਦੇ ਵਿੱਚ। ਇਸ ਭਰਤੀ ਉੱਤੇ ਕੋਈ ਕੋਰਟ ਕੇਸ ਨਹੀਂ ਹੈਗਾ। ਹੁਣ ਟੈਕਨੀਕ ਦੇਖੋ, ਇੱਕ ਸਾਲ ਤੋਂ ਹੋ ਗਿਆ, ਇੱਕ ਸਾਲ ਬਹੁਤ ਟਾਈਮ ਹੋ ਜਾਂਦਾ ਜੀ। ਦਸੰਬਰ ਦੋ ਹਜ਼ਾਰ ਬਾਈ ਤੋਂ ਲੈ ਕੇ ਅੱਜ ਇੱਕ ਦਸ ਜਨਵਰੀ, ਗਿਆਰਾਂ ਜਨਵਰੀ ਦੋ ਹਜ਼ਾਰ ਚੌਵੀ ਆ ਗਿਆ ਜੀ। ਇੱਕ ਸਾਲ ਤੋਂ ਇਹਨਾਂ ਕੋਲ ਟੈਕਨੀਕਲ ਫਾਲਟ ਹੀ ਨਹੀਂ ਕਲੀਅਰ ਹੋਇਆ।
ਜੇ ਇੱਕ ਸਟੂਡੈਂਟ ਦੇ ਕਹਿੰਦੇ ਛੁੱਟੀਆਂ ਕਰ ਸਕਦੇ, ਤੁਹਾਡਾ ਤਾਂ ਮਸਲਾ ਵੱਡਾ, ਤੁਸੀਂ ਸੀਐਮ ਸਾਹਿਬ ਨੂੰ ਸਿੱਧਾ ਮਿਲ ਕੇ ਕਹਿ ਕੇ ਦੇਖ ਲਓ।
ਨਹੀਂ ਸਰ, ਆਪਾਂ ਮੇਲਸ ਕੀਤੀਆਂ ਸੀ ਸੀਐਮ ਆਫਿਸ ਨੂੰ, ਆਪਾਂ ਕੋਸ਼ਿਸ਼ ਵੀ ਕੀਤੀ ਸੀ ਵੀ ਉਹਨਾਂ ਨਾਲ ਮੀਟਿੰਗ ਕੀਤੀ ਜਾਵੇ, ਬਟ ਉਹਨਾਂ ਦੇ ਬਿਜੀ ਸ਼ਡਿਊਲ ਕਰਕੇ।
ਕੋਸ਼ਿਸ਼ ਕੀਤੀ ਫਿਰ ਸੀਐਮ ਸਾਹਿਬ ਤੋਂ ਪਹੁੰਚ ਕਰਨ?
ਸਰ, ਇੱਕ ਦੋ ਵਾਰ ਕਰੀ ਹੈ ਜੀ, ਪਰ ਸੀ ਐਮ ਸਾਹਿਬ ਕੋਲ ਟਾਈਮ ਹੀ ਨਹੀਂ ਹੈਗਾ ਸਾਡੇ ਵਾਸਤੇ ਜੀ।
ਨਹੀਂ, ਉਹ ਕਹਿੰਦੇ ਬਹੁਤ ਟਾਈਮ ਆ ਮੇਰੇ ਕੋਲੇ ਪੰਜਾਬ ਦੀ ਜੋਨੀ ਵਾਸਤੇ।
ਇਹ ਸਰ ਕਹਿਣ ਦੀਆਂ ਗੱਲਾਂ, ਪਰ ਸਾਡੇ ਨਾਲ ਤਾਂ ਹਜੇ ਤੱਕ ਕੋਈ ਟਾਈਮ ਪਾਇਆ ਨਹੀਂ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਗਗਨਦੀਪ ਰਟੌਲ। ਮੇਰੇ ਬਿਲਕੁਲ ਪਿੱਛੇ ਤੁਸੀਂ ਇਸ ਵੇਲੇ ਦੇਖ ਰਹੇ ਹੋਵੋਗੇ ਪੰਜਾਬ ਪੁਲਿਸ ਹੈੱਡਕੁਆਟਰ ਆ, ਪਰ ਅੱਜ ਕੱਲ੍ਹ ਇਹ ਪੰਜਾਬ ਪੁਲਿਸ ਹੈੱਡਕੁਆਟਰ ਤੁਹਾਨੂੰ ਘੱਟ ਲੱਗੇਗਾ ਤੇ ਧਰਨਿਆਂ ਦੀ ਥਾਂ ਜ਼ਿਆਦਾ ਲੱਗੇਗਾ। ਧਰਨਿਆਂ ਦੀ ਥਾਂ ਵੀ ਨਾ ਕਹੀਏ, ਕਿਉਂਕਿ ਰਵੀ ਦਿਖਾਓ ਜਰਾ, ਇਹ ਪੰਜਾਬ ਭਰ ਤੋਂ ਨੌਜਵਾਨ ਮੁੰਡੇ ਕੁੜੀਆਂ ਜਿਹੜੇ ਆਉਂਦੇ ਨੇ ਹਰ ਤੀਜੇ ਦਿਨ ਇੱਥੇ, ਇਹਨਾਂ ਦੀਆਂ ਨੌਕਰੀਆਂ ਨਿਕਲੀਆਂ ਸੀ ਜਿਹੜੀਆਂ ਅਸਾਮੀਆਂ, ਕਿਸੇ ਦੀ ਦੋ ਸਾਲ ਪਹਿਲਾਂ, ਕੋਈ ਤਿੰਨ ਸਾਲ ਪਹਿਲਾਂ, ਚਾਰ ਸਾਲ ਪਹਿਲਾਂ, ਪਰ ਇਹਨਾਂ ਦੇ ਪੇਪਰ ਹੋਏ, ਇਹਨਾਂ ਨੇ ਸਾਰੀ ਭਰਤੀ ਦੀ ਪ੍ਰਕਿਰਿਆ ਪੂਰੀ ਕੀਤੀ, ਪਰ ਹੁਣ ਅਖੀਰ ਇਹ ਲੜ ਰਹੇ ਨੇ ਸਰਕਾਰ ਤੋਂ, ਪੰਜਾਬ ਪੁਲਿਸ ਤੋਂ ਮੰਗ ਕਰ ਰਹੇ ਨੇ ਕਿ ਸਾਡੀ ਭਰਤੀ ਦਾ ਜਿਹੜਾ ਨਤੀਜਾ ਕੱਢਿਆ ਜਾਵੇ। ਤਾਂ ਇੱਕ ਵਾਰੀ ਆਹ ਬੜੀ ਇੰਟਰਸਟਿੰਗ ਚੀਜ਼ ਆ, ਇੱਥੇ ਦਿਖਾਓ ਜਰਾ ਰਵੀ, ਆ ਕਿੰਨੀਆਂ ਵਿਜ਼ਿਟ ਕਰ ਲਈਆਂ ਇਹਨਾਂ ਨੇ, ਇਹ ਸਾਰੀਆਂ ਇਹਨਾਂ ਨੇ ਲਿਖਿਆ ਵੀ ਆ ਕਿ ਇਹ ਲਾਰੇ ਨੇ, ਸਾਡਾ ਰਿਜ਼ਲਟ ਨਹੀਂ ਕੱਢਿਆ ਜਾ ਰਿਹਾ। ਇਹ ਸਾਨੂੰ ਇੰਨੀਆਂ ਤਰੀਕਾਂ ਨੇ ਸਾਰੀਆਂ ਦੋ ਹਜ਼ਾਰ ਤੇਈ ਦੀਆਂ, ਇਹ ਸਤੰਬਰ ਮਹੀਨੇ ਤੋਂ ਲੈ ਕੇ ਦਸ ਜਨਵਰੀ ਤੱਕ ਘੱਟੋ ਘੱਟ ਅੱਠ ਦਸ ਵਾਰੀ ਇਹ ਆਏ ਨੇ, ਤਾਂ ਕਹਿੰਦੇ ਸਾਰੇ ਲਾਰੇ ਨਿਕਲੇ ਨੇ। ਅਸਲ ਦੇ ਵਿੱਚ ਖੁੱਲ੍ਹ ਕੇ ਹੁਣ ਪੂਰੀ ਗੱਲਬਾਤ ਕਰਦੇ ਹਾਂ ਕਿ ਇਹਨਾਂ ਦੀ ਭਰਤੀ ਕਿਹੜੀ ਸੀ ਤੇ ਕੀ ਕੀ ਕਹਿ ਕੇ ਇਹਨਾਂ ਨੂੰ ਲਾਰੇ ਲਾਏ ਗਏ, ਕੀ ਲਾਰੇ ਸੀ ਜਾਂ ਹੋ ਸਕਦਾ ਕੋਈ ਉਹਨਾਂ ਦੀ ਮਜਬੂਰੀ ਹੋਵੇ ਜਾਂ ਟੈਕਨੀਕਲ ਪ੍ਰੋਬਲਮਸ ਹੋਣ। ਤਾਂ ਗੱਲਬਾਤ ਬਾਈ ਉਹਨਾਂ ਨਾਲ ਸ਼ੁਰੂ ਕਰਦੇ ਹਾਂ। ਜੀ ਬਾਈ ਜੀ, ਅੱਛਾ ਪਹਿਲਾਂ ਤਾਂ ਮੈਂ ਇਹ ਕਹੂੰਗਾ ਕਿ ਸਾਰੀ ਭਰਤੀ ਕਿਹੜੀ ਸੀ, ਕਦੋਂ ਆਈ ਸੀ ਤੇ ਕਿਹੜੀਆਂ ਕਿਹੜੀਆਂ ਅਸਾਮੀਆਂ ਸੀ, ਉਹ ਪੂਰੀ ਪ੍ਰਕਿਰਿਆ ਦੱਸ ਦਿਓ।
ਐਕਚੁਅਲੀ ਸਰ, ਇਹ ਭਰਤੀ ਆਉਂਦੀ ਹੈ ਦੋ ਹਜ਼ਾਰ ਇੱਕੀ ਦੇ ਐਂਡ 'ਚ ਭਰਤੀ ਆਉਂਦੀ ਹੈ। ਉਸ ਟਾਈਮ ਇਹ ਕਾਂਗਰਸ ਸਰਕਾਰ ਸੀਗੀ ਤੇ ਉਸ ਟਾਈਮ ਜਿਹੜੀ ਇਹ ਭਰਤੀ ਆਉਂਦੀ ਹੈ, ਇਹਦੇ ਇਹਦੇ ਵਿੱਚ ਲਗਭਗ ਐਸ ਆਈ ਪੰਜ ਸੌ ਸੱਠ ਸੀਗੇ ਤੇ ਟੀ ਐਸ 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 I ਸੀਗੇ ਦੋ ਸੌ ਸਤਾਹਠ ਦੇ ਕ- ਤਕਰੀਬਨ ਸੀਗੇ ਉਹ ਵੀ, ਤੇ ਉਸ ਤੋਂ ਬਾਅਦ ਸੀਗੇ ਟੀ ਐਸ ਐਸ ਕਾਂਸਟੇਬਲ ਦੇ ਸੀਗੇ ਤੇਈ ਸੌ ਸਮਥਿੰਗ ਤੇ ਹੈੱਡ ਕਾਂਸਟੇਬਲ ਦੇ ਸੀਗੀਆਂ ਸੱਤ ਸੌ ਸਤਾਸੀ ਦੇ ਆਸ-ਪਾਸ ਜੀ, ਤੇ ਗਿਆਰਾਂ ਸੌ ਬਾਨਵੇਂ ਪੋਸਟਾਂ ਸੀਗੀਆਂ ਜਿਹੜੀਆਂ ਇੰਟੈਲੀਜੈਂਸ ਇਨਵੈਸਟੀਗੇਸ਼ਨ ਦੇ, ਜਿਹਦੇ ਸਬੰਧ ਚ ਅੱਜ ਅਸੀਂ ਇਕੱਠੇ ਹੋਏ ਹਾਂ ਇੱਥੇ। ਤੇ ਉਹ ਬਾਕੀ ਜਿਹੜੀਆਂ ਪੋਸਟਾਂ ਹੈਗੀਆਂ ਜਿੰਨੀਆਂ ਮੈਂ ਤੁਹਾਨੂੰ ਦੱਸੀਆਂ ਹੈਗੀਆਂ, ਉਦੋਂ ਦੋ ਹਜ਼ਾਰ ਇੱਕੀ 'ਚ ਜਦੋਂ ਪੇ ਪੇਪਰ ਹੁੰਦਾ ਹੈ, ਇਹ ਪੇਪਰ ਰੱਦ ਹੋ ਜਾਂਦਾ ਆਬਜੈਕਸ਼ਨ, ਕਿਉਂਕਿ ਇਸ- ਇਸ 'ਤੇ ਆਬਜੈਕਸ਼ਨ ਲੱਗ ਜਾਂਦੀ ਹੈ ਕਿ ਨਕਲ ਹੋਈ ਹੈ। ਫਿਰ ਦੋ ਹਜ਼ਾਰ ਬਾਈ 'ਚ ਜਿਹੜਾ ਇਹ ਮਤਲਬ ਰੀਆਰਗੇਨਾਈਜ਼ ਕੀਤਾ ਜਾਂਦਾ ਪੇਪਰ, ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆ ਜਾਂਦੀ ਹੈ। ਦੋ ਹਜ਼ਾਰ ਬਾਈ 'ਚ ਅਕਤੂਬਰ ਚੌਦਾਂ ਨੂੰ ਇਹਦਾ, ਅਕਤੂਬਰ ਚੌਦਾਂ, ਪੰਦਰਾਂ ਤੇ ਸੋਲਾਂ ਨੂੰ ਪੇਪਰ ਹੋ ਜਾਂਦੇ ਐਸ ਆਈ ਪੰਜ ਸੌ ਸੱਠ, ਕਾਂਸਟੇਬਲ ਤੇ ਹੈੱਡ ਕਾਂਸਟੇਬਲ, ਤਿੰਨੋਂ ਪੇਪਰ ਜਿਹੜੇ ਆਏ ਅ, ਅਕਤੂਬਰ ਚੌਦਾਂ, ਪੰਦਰਾਂ ਤੇ ਸੋਲਾਂ ਹੋ ਜਾਂਦੇ ਆ। ਫਿਰ ਐਂਡ ਆਫ ਦਸੰਬਰ ਇਹਦਾ ਜਿਹੜਾ ਦੋ ਹਜ਼ਾਰ ਬਾਈ 'ਚ ਹੀ ਅ, ਜਿਹੜੇ ਫਿਜ਼ੀਕਲ ਮੈਜ਼ਰਮੈਂਟ ਟੈਸਟ ਹੈ, ਉਹ ਕੰਪਲੀਟ ਕਰ ਲਿਆ ਜਾਂਦਾ। ਲੇਕਿਨ ਜਿਹੜੀਆਂ ਬਾਕੀ ਭਰਤੀਆਂ ਹੈਗੀਆਂ, ਹੈੱਡ ਕਾਂਸਟੇਬਲ, ਐਸਆਈ ਐਸਆਈ ਪੰਜ ਸੌ ਸੱਠ ਤਕਰੀਬਨ ਕੰਪਲੀਟ ਹੋ ਚੁੱਕੀ ਹੈ, ਜੁਆਇਨਿੰਗ ਮਿਲ ਚੁੱਕੀ ਹੈ, ਲੇਕਿਨ ਜਿਹੜੀਆਂ ਬਾਕੀ ਭਰਤੀ ਹੈਗੀਆਂ ਉਹਨਾਂ ਦਾ ਫਿਰ ਵੀ ਪ੍ਰੋਸੈਸ ਜਿਹੜਾ ਉਹ ਚੱਲ ਰਿਹਾ। ਲੇਕਿਨ ਇੰਟੈਲੀਜੈਂਸ ਇਨਵੈਸਟੀਗੇਸ਼ਨ ਜਿਹੜੀ ਗਿਆਰਾਂ ਗਿਆਰਾਂ ਸੌ ਬਾਨਵੇਂ ਪੋਸਟਾਂ ਸੀਗੀਆਂ, ਉਹਦਾ ਅ, ਦੋ ਹਜ਼ਾਰ ਬਾਈ ਚ ਦਸੰਬਰ ਦੇ ਐਂਡ 'ਚ ਫਿਜ਼ੀਕਲ ਕੰਪਲੀਟ ਹੋਣ ਦੇ ਬਾਵਜੂਦ ਵੀ ਹਜੇ ਤੱਕ ਉਹਦਾ ਜਿਹੜਾ ਰਿਜ਼ਲਟ ਉਹ ਨਹੀਂ ਦਿੱਤਾ ਜਾ ਰਿਹਾ ਹੈਗਾ। ਤਕਰੀਬਨ ਤਕਰੀਬਨ ਕਮ ਸੇ ਕਮ ਬੱਚਿਆਂ ਨੂੰ ਇਹ ਕਲੀਅਰ ਕਰ ਦਿੱਤਾ ਜਾਵੇ ਕਿ ਹਾਂ, ਲਗਭਗ ਪੰਜ ਟਾਈਮਸ ਜਿਹੜਾ ਬੱਚਿਆਂ ਨੂੰ ਫਿਜ਼ੀਕਲ ਮੈਜ਼ਰਮੈਂਟ ਦੇ ਲਈ ਬੁਲਾਇਆ ਜਾਂਦਾ ਹੈ। ਜੇ ਮੰਨ ਲਓ ਗਿਆਰਾਂ ਸੌ ਬਾਨਵੇਂ ਪੋਸਟਾਂ ਹੈ ਤਾਂ ਪੰਜ ਟਾਈਮਸ ਛੇ ਹਜ਼ਾਰ ਦੇ ਅ, ਆਸ-ਪਾਸ ਬੱਚਾ ਬਣ ਜਾਂਦਾ ਹੈ, ਤੇ ਛੇ ਹਜ਼ਾਰ ਬੱਚਾ ਜਿਹੜਾ ਇਸ ਵੇਟ 'ਚ ਹੈ ਇੱਕ ਸਾਲ ਤੋਂ, ਕਿ ਘੱਟੋ ਘੱਟ ਸਾਨੂੰ ਇਹ ਕਲੈਰਿਟੀ ਮਿਲ ਜਾਏ ਕਿ ਹਾਂ, ਅਸੀਂ ਸਿਲੈਕਟ ਹੈਗੇ ਹਾਂ ਜਾਂ ਨਹੀਂ ਹੈਗੇ ਹਾਂ। ਅਗਰ ਬੱਚਾ ਸਿਲੈਕਟ ਹੋ ਗਿਆ, ਉਹ ਤੇ ਠੀਕ ਹੈ, ਉਹ ਤਾਂ ਮਤਲਬ ਵੇਟ ਕਰ ਲੇਗਾ, ਉਹਨੂੰ ਅਗਰ ਦੋ ਚਾਰ ਮਹੀਨੇ ਹੋਰ ਵੇਟ ਕਰਨਾ ਪਏਗਾ, ਕਿਉਂਕਿ ਇਸ ਤੋਂ ਬਾਅਦ ਮੈਡੀਕਲ ਵੀ ਹੋਏਗਾ, ਫਿਰ ਤੁਹਾਨੂੰ ਫਾਈਨਲ ਜੁਆਇਨਿੰਗ ਮਿਲੇਗੀ, ਉਹਨੂੰ ਵੀ ਲਗਭਗ ਚਾਰ ਪੰਜ ਮਹੀਨੇ ਆਰਾਮ ਨਾਲ ਈਜ਼ੀਲੀ ਬੰਦਾ ਮੰਨ ਕੇ ਚੱਲੇ ਕਿ ਲੱਗ ਜਾਂਦੇ ਆ।
ਤੇ ਜਿਹੜਾ ਬੱਚਾ ਨਹੀਂ ਸਿਲੈਕਟ ਹੈਗਾ, ਉਹਨੇ ਵੀ ਤਾਂ ਮੂਵ ਔਨ ਕਰਨਾ ਹੈ ਨਾ, ਉਹ ਆਪਣਾ ਕੋਈ ਬਿਜ਼ਨਸ ਦੇਖੇਗਾ ਜਾਂ ਉਹਨੇ ਕੋਈ ਬਾਹਰ ਜਾਣਾ ਜਾਂ ਜੋ ਵੀ ਉਹਨੇ ਵਾਟਐਵਰ ਕਰਨਾ ਹੈ।
ਕਹਿਣ ਦਾ ਭਾਵ ਇਹ ਆ ਵੀ ਤੁਸੀਂ ਫਸੇ ਹੋਏ ਹੋ ਇਸ ਭਰਤੀ ਕਰਕੇ।
ਬਿਲਕੁਲ ਸਰ, ਬਿਲਕੁਲ। ਇਸ ਭਰਤੀ ਕਰਕੇ ਇਹੀ ਬੱਚੇ ਨਹੀਂ ਫਸੇ ਹੋਏ ਆ, ਜਿਵੇਂ ਹੁਣ ਕਹਿ ਰਹੇ ਬਾਕੀ ਜਿਹੜਾ ਜਿਹੜੇ ਬਾਕੀ ਭਰਤੀਆਂ ਵੀ ਹੋਈਆਂ, ਜਿਵੇਂ ਕਲਰਕ ਦੀ ਹੋਈ ਆ ਜਾਂ ਕਹਿ ਲਓ ਵੀ ਪਟਵਾਰੀ ਦੀ ਹੋਈ ਆ ਜਾਂ ਹੋਰ ਵੀ ਜਿੰਨੀਆਂ ਭਰਤੀਆਂ, ਉਹਦੇ ਵਿੱਚ ਇਹ ਭਰਤੀ ਦਾ ਰਿਜ਼ਲਟ ਨਾ ਆਉਣ ਕਰਕੇ ਬਾਕੀ ਉਹਨਾਂ ਬੱਚਿਆਂ ਨੇ ਬਾਕੀ ਐਗਜ਼ਾਮ ਵੀ ਦਿੱਤੇ ਆ, ਜਿਹਦੇ ਕਰਕੇ ਕਾਮਨ ਕੈਂਡੀਡੇਟਸ ਬਹੁਤ ਹੋ ਚੁੱਕੇ ਆ। ਕਾਮਨ ਕੈਂਡੀਡੇਟ ਹੋਣ ਕਰਕੇ ਹੁਣ ਮੰਨ ਲਓ ਜਿਹੜਾ ਬੱਚਾ ਇੱਕ ਜਾਂ ਦੋ ਨੰਬਰ ਪਿੱਛੇ ਰਹਿ ਰਿਹਾ, ਉਹਨੂੰ ਪ- ਪੰਜਾਂ ਭਰਤੀ 'ਚੋਂ ਇੱਕ ਵੀ ਜੁਆਇਨਿੰਗ ਨਹੀਂ ਮਿਲ ਰਹੀ। ਤੇ ਇੱਕ ਬੱਚਾ ਇਹੋ ਜਿਹਾ ਵੀ ਹੁੰਦਾ ਜਿਹੜਾ ਇੰਟੈਲੀਜੈਂਟ ਹੁੰਦਾ, ਉਹ ਬੱਚਾ ਚਲੋ ਚਾਰ ਪੰਜ ਜੋਬ ਵੀ ਲੈ ਜਾਂਦਾ, ਤੇ ਇੱਕ ਬੱਚਾ ਇੱਕ ਵੀ ਜੋਬ ਨਹੀਂ ਲੈ ਪਾ ਰਿਹਾ, ਕਿਉਂਕਿ ਸਿਰਫ ਪ੍ਰੋਬਲਮ ਕੀ ਹੈ ਕਿ ਇੱਕ ਸਾਲ ਤੋਂ ਜਿਹੜਾ ਰਿਜ਼ਲਟ ਹੈ ਉਹ ਲਟਕਾਇਆ ਜਾ ਰਿਹਾ।
ਆਜੋ ਬਾਈ, ਅੱਗੇ ਆਜੋ। ਅੱਛਾ, ਕੀ ਕਹਿੰਦੇ ਨੇ ਜਦੋਂ ਤੁਸੀਂ ਆਉਂਦੇ ਹੋ? ਬਾਈ ਜੀ ਨੇ ਬਾਈ ਨੇ ਜਿਵੇਂ ਦੱਸਿਆ ਇੱਕ ਸਾਲ ਤੋਂ ਰਿਜ਼ਲਟ ਹੀ ਲਟਕਾਇਆ ਜਾ ਰਿਹਾ, ਕੀ ਕਹਿ ਦਿੰਦੇ ਨੇ? ਤੁਸੀਂ ਕਿ ਲਿਖਿਆ ਲਾਰੇ, ਕਿਹੜੇ ਲਾਰੇ?
ਦੇਖੋ ਜੀ, ਸਾਡੀਆਂ ਘੱਟੋ ਘੱਟ ਛੇ ਸੱਤ ਵਿਜ਼ਿਟ ਹਰ ਮਤਲਬ ਛੇ ਸੱਤ ਵਿਜ਼ਿਟ ਹੋ ਚੁੱਕੀਆਂ ਨੇ ਤੇ ਅਸੀਂ ਜਿੰਨੀ ਵਾਰ ਵੀ ਆਏ ਆ, ਜਿਵੇਂ ਲਾਸਟ ਟਾਈਮ ਅਸੀਂ ਛੱਬੀ ਦਸੰਬਰ ਨੂੰ ਆਏ ਸੀਗੇ ਜੀ।
ਮੈਂ ਕਹਿੰਦਾ ਥੋੜੇ ਉੱਚੀ ਜੇ ਤੁਸੀਂ ਬੋਲ ਸਕੋ।
ਛੱਬੀ ਦਸੰਬਰ ਦੇ ਵਿੱਚ ਸਾਡੀ ਮੀਟਿੰਗ ਹੋਈ ਹੈ, ਪੰਜ ਮੈਂਬਰ ਅੰਦਰ ਗਏ ਆ, ਪੰਜ ਮੈਂਬਰਾਂ ਵਿੱਚ ਸਰ ਆਈ ਜੀ ਸਰ ਨਾਲ ਸਾਡੀ ਮੀਟਿੰਗ ਕੀਤੀ ਗਈ। ਉਸ ਮੀਟਿੰਗ ਦੇ ਵਿੱਚ ਸਾਡੇ ਸਾਨੂੰ ਇਹ ਲਾਰਾ ਲਾਇਆ ਗਿਆ ਕਿ ਦਸ ਜਨਵਰੀ ਤੋਂ ਪਹਿਲਾਂ ਪਹਿਲਾਂ ਰਿਜ਼ਲਟ ਆ ਜਾਏਗਾ। ਇਦੋਂ ਪਹਿਲਾਂ ਸਾਨੂੰ ਦੀਵਾਲੀ ਦਾ ਲਾਰਾ ਲਾਇਆ ਗਿਆ ਸੀ, ਉਦੋਂ ਪਹਿਲਾਂ ਸੈਪਟੰਬਰ ਦਾ ਲਾਰਾ ਲਾਇਆ ਗਿਆ ਸੀਗਾ। ਹਜੇ ਤੱਕ ਇੱਕ ਸਾਲ ਹੋ ਗਿਆ, ਜਿੰਨੀ ਵਾਰ ਵੀ ਆਏ ਆ ਸਾਨੂੰ ਲਾਰਾ ਹੀ ਲਾਇਆ ਗਿਆ। ਲਾਰੇ ਤੋਂ ਇਲਾਵਾ ਸਾਨੂੰ ਕੁਝ ਨਹੀਂ ਮਿਲਦਾ। ਕਦੀ ਕਹਿ ਦਿੰਦੇ ਨੇ ਟੈਕਨੀਕਲ ਫੋਲਟ ਆ ਰਿਹਾ। ਹੁਣ ਟੈਕਨੀਕੈਲਿਟੀ ਦੀ ਗੱਲ ਦੱਸੋ ਵੀ ਟੈਕਨੀਕੈਲਿਟੀ ਦਾ ਫੋਲਟ ਕੀ ਹੈ? ਟੈਕਨੀਕੈਲਿਟੀ ਹੁੰਦੀ ਹੈ ਰਿਟ ਲੱਗ ਜਾਣਾ, ਸਭ ਤੋਂ ਮੇਜਰ ਹੁੰਦਾ ਕੋਰਟ ਦੇ ਵਿੱਚ। ਇਸ ਭਰਤੀ ਉੱਤੇ ਕੋਈ ਕੋਰਟ ਕੇਸ ਨਹੀਂ ਹੈਗਾ। ਹੁਣ ਟੈਕਨੀਕ ਦੇਖੋ, ਇੱਕ ਸਾਲ ਤੋਂ ਹੋ ਗਿਆ, ਇੱਕ ਸਾਲ ਬਹੁਤ ਟਾਈਮ ਹੋ ਜਾਂਦਾ ਜੀ। ਦਸੰਬਰ ਦੋ ਹਜ਼ਾਰ ਬਾਈ ਤੋਂ ਲੈ ਕੇ ਅੱਜ ਇੱਕ ਦਸ ਜਨਵਰੀ ਗਿਆਰਾਂ ਜਨਵਰੀ ਦੋ ਹਜ਼ਾਰ ਚੌਵੀ ਆ ਗਿਆ ਜੀ। ਇੱਕ ਸਾਲ ਤੋਂ ਇਹਨਾਂ ਕੋਲ ਟੈਕਨੀਕਲ ਫੋਲਟ ਹੀ ਨਹੀਂ ਕਲੀਅਰ ਹੋਇਆ। ਤੇ ਦੇਖੋ, ਇਹ ਸਿਰਫ ਸਾਡੀ ਭਰਤੀ ਕੀ ਹੈ, ਜਿੰਨੀਆਂ ਵੀ ਭਰਤੀਆਂ ਹੋਈਆਂ ਨੇ ਕੋਈ ਵੀ ਭਰਤੀ ਬਿਨਾਂ ਪ੍ਰੋਟੈਸਟ ਤੋਂ ਨਹੀਂ ਹੋਈ। ਹੁਣ ਮੈਂ ਤਾਂ ਇਹ ਕਹਿੰਦਾ ਵੀ ਭਗਵੰਤ ਮਾਨ ਸਰਕਾਰ ਨੂੰ ਤੁਸੀਂ ਕਹਿੰਦੇ ਹੋ ਕਿ ਸਾਡਾ ਜਿਹੜਾ ਹਰਾ ਪੈਨ ਆ ਉਹ ਸਾਡੇ ਜਿਹੜੇ ਗੌਰਮੈਂਟ ਸਕੂਲ ਦੇ ਬੱਚਿਆਂ ਵਾਸਤੇ ਚੜ੍ਹੇਗਾ। ਤੁਸੀਂ ਹਮੇਸ਼ਾ ਦੇਖਿਆ ਹੋਣਾ ਗੌਰਮੈਂਟ ਵਰਸਿਸ ਸਨਾਵਰ ਸਕੂਲ ਕਰ ਦਿੰਦੇ ਨੇ ਕਈ ਵਾਰ, ਤੇ ਅਸੀਂ ਤਾਂ ਆਪ ਗੌਰਮੈਂਟ ਸਕੂਲ ਵਾਲੇ ਬੱਚੇ ਹਾਂ। ਅਸੀਂ ਗੌਰਮੈਂਟ ਸਕੂਲ ਦੇ ਬੱਚੇ ਉਹ ਬੱਚੇ ਹਾਂ ਉਹ ਜਿਨ੍ਹਾਂ ਨੇ ਇਹ ਡਿਸਾਈਡ ਕੀਤਾ ਕਿ ਅਸੀਂ ਪੰਜਾਬ ਦੇ ਵਿੱਚ ਰਹਿ ਕੇ ਇੱਥੋਂ ਦੇ ਪੰਜਾਬ ਸਿਸਟਮ ਨੂੰ ਕੰਟਰੀਬਿਊਟ ਕਰਾਂਗੇ। ਅਸੀਂ ਸਾਰੇ ਟੈਕਨੀਕਲ ਡਿਗਰੀ ਹੋਲਡਰ ਹਾਂ। ਇੰਟੈਲੀਜੈਂਸ ਦੀ ਜਿਹੜੀ ਪੋਸਟ ਹੈ ਜੀ, ਕਾਂਸਟੇਬਲ ਦੀ ਪੋਸਟ ਹੈ, ਲੇਕਿਨ ਇਹਦੇ ਵਾਸਤੇ ਜਿਹੜੀ ਕੁਆਲੀਫਿਕੇਸ਼ਨ ਮੰਗੀ ਗਈ ਸੀਗੀ ਉਹ graduation in technical computer science ਦੇ ਬੱਚੇ ਆ। ਹੁਣ ਕੰਪਿਊਟਰ ਸਾਇੰਸ ਦੇ ਬੱਚੇ ਬੇਰੋਜ਼ਗਾਰ ਹੋ ਕੇ ਇੱਕ ਸਾਲ ਤੋਂ ਸਿਰਫ ਉਡੀਕ ਦੇ ਵਿੱਚ ਬੈਠੇ ਹੋਏ ਆ। ਹੁਣ ਬਹੁਤ ਸਾਰੇ ਬੱਚੇ ਸਾਡੇ ਨਾਲ ਦੇ,
ਨਹੀਂ, ਉਡੀਕ ਚ ਕਿਉਂ ਬੈਠਣਾ, ਤੁਸੀਂ ਹੋਰ ਤਿਆਰੀ ਕਰ ਲਓ, ਹੋਰ ਵੀ ਤਾਂ ਭਰਤੀਆਂ ਆਈ ਜਾਂਦੀਆਂ ਨੇ।
ਦੇਖੋ ਜੀ, ਅਸੀਂ ਹੋਰ ਤਿਆਰੀਆਂ, ਦੇਖੋ ਆਹੀ ਤਾਂ ਫਿਰ ਮੁੱਦਾ ਆ ਗਿਆ। ਹੁਣ ਜੇ ਦੇਖੋ ਕੁਝ ਬੱਚੇ ਜਿਹੜੇ ਹੁਣ ਮੇਰੇ ਵਰਗੇ ਬੱਚੇ ਆ, ਅਠਾਈ ਇਅਰਸ ਹੋ ਚੁੱਕੇ ਆ, ਅਠਾਈ ਪਲੱਸ ਹੋ ਗਿਆ। ਉਦੋਂ ਬਾਅਦ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਦੋ ਹਜ਼ਾਰ ਤੇਈ ਦੇ ਵਿੱਚ ਪੰਜਾਬ ਪੁਲਿਸ ਨੇ ਹੋਰ ਭਰਤੀ ਕੱਢ ਦਿੱਤੀ, ਪਰ ਪਹਿਲੀ ਦੋ ਹਜ਼ਾਰ ਇੱਕੀ ਵਾਲੀ ਨਹੀਂ ਕੰਪਲੀਟ ਕੀਤੀ। ਹੁਣ ਉਹ ਜਿਹੜੇ ਬੱਚੇ ਨੇ ਇਹ ਓਵਰ ਏਜ ਹੋ ਗਏ, ਉਹ ਤਾਂ ਉਹਨਾਂ ਭਰਤੀਆਂ ਦੇ ਵਿੱਚ ਸਿਲੈਕਟ ਨਹੀਂ ਜਾ ਸਕਦੇ। ਦੂਜੇ ਪੇਪਰਾਂ ਦੀ ਤਿਆਰੀ ਅਸੀਂ ਕਰ ਰਹੇ ਹਾਂ, ਬਹੁਤ ਸਾਰੇ ਬੱਚੇ ਕਰਦੇ ਪਏ ਨੇ, ਕਰਨ ਵੀ ਕਿਉਂ ਨਾ, ਕਿਉਂਕਿ ਆਹ ਤਾਂ ਹਾਲ ਹੋ ਗਿਆ ਕਿ ਇੱਕ ਸਾਲ ਤੋਂ ਬੰਦਾ ਵੇਟ ਕਰੀ ਜਾ ਰਿਹਾ ਤੇ ਅਗਲੇ ਪੇਪਰਾਂ ਦੀ ਤਿਆਰੀ ਤਾਂ ਕਰੇਗਾ, ਪਰ ਉਹਦੇ ਨਾਲ ਹੋ ਕੀ ਰਿਹਾ? ਉਹਦੇ ਨਾਲ ਕਾਮਨ ਕੈਂਡੀਡੇਟਸ ਵਾਲਾ ਜਿਹੜਾ ਮੁੱਦਾ ਨਾ, ਬਹੁਤ ਗੰਭੀਰ ਮੁੱਦਾ ਹੋ ਜਾਂਦਾ ਹੈ। ਉਹਦੇ 'ਚ ਕੀ ਹੋ ਰਿਹਾ ਕਿ ਹੁਣ ਆਹ ਜਿਹੜੀ ਸਾਡੀ ਭਰਤੀ ਹੈ ਨਾ ਜੀ, ਗਿਆਰਾਂ ਸੌ ਬਾਨਵੇਂ ਪੋਸਟ ਹੈ, ਲੇਕਿਨ ਸਾਨੂੰ ਐਂ ਲੱਗ ਰਿਹਾ ਕਿ ਇਹਦੇ ਵਿੱਚੋਂ ਅੱਜ ਵੀ ਸੌ ਤੋਂ ਜ਼ਿਆਦਾ ਕੈਂਡੀਡੇਟ ਅੱਜ ਡਾਕੂਮੈਂਟ ਵੈਰੀਫਿਕੇਸ਼ਨ ਹੈ ਦੋ ਹਜ਼ਾਰ ਤੇਈ ਦੀ ਭਰਤੀ ਦੇ ਵਿੱਚ, ਉਹਦੇ ਵਿੱਚ ਚਲਾ ਗਿਆ ਜੀ ਉਹ। ਤੇ ਸਾਨੂੰ ਲੱਗਦਾ ਕਿ ਇਸ ਭਰਤੀ ਦੇ ਵਿੱਚ ਪੰਜ ਸੌ ਜਿਹੜਾ ਕੈਂਡੀਡੇਟ ਹੋ ਗਿਆ ਨਾ, ਸੀਟਸ ਖਾਲੀ ਰਹਿ ਜਾਣੀਆਂ ਨੇ ਤੇ ਕਾਮਨ ਕੈਂਡੀਡੇਟ ਵਾਲਾ ਇਸ਼ੂ ਰਹਿੰਦਾ ਜੀ।
ਨਹੀਂ, ਉਹਦੇ ਵਿੱਚ ਇੱਕ ਹੋਰ ਵੀ ਹੈ ਜਿਹੜਾ ਕਾਮਨ ਵਾਲਾ, ਉਹ ਮੇਰੇ ਖਿਆਲ ਇੱਕ ਹੋਰ ਵੀ ਨਵਾਂ ਕਰਤਾ, ਕਿਉਂਕਿ ਜਿਹੜੇ ਕਾਮਨ ਨੇ, ਜੇ ਬਾਰਾਂ ਸੌ ਦੇ ਵਿੱਚੋਂ ਪੰਜ ਚਾਰ ਸੌ ਕਾਮਨ ਨਿਕਲ ਗਿਆ ਤਾਂ ਇਹ ਆ ਵੀ ਉਹਨਾਂ ਨੂੰ ਕੱਢ ਕੇ ਅਗਲੀ ਲਿਸਟ ਲੈ ਲਓ। ਮੇਰੇ ਖਿਆਲ ਇੱਥੇ ਵੇਟਿੰਗ ਬੂਟਿੰਗ ਵਾਲਾ ਕੋਈ ਮਸਲਾ ਨਹੀਂ, ਉਹ ਵੀ ਵੱਡੀ ਦਿੱਕਤ ਹੈ ਇਹਦੀ।
ਹਾਂ, ਨਹੀਂ ਜੀ, ਹਾਂਜੀ, ਇਹ ਨੋਟੀਫਿਕੇਸ਼ਨ ਦੇ ਵਿੱਚ ਸਪੈਸ਼ਲ ਮੈਂਸ਼ਨ ਕੀਤਾ ਹੈ ਇਹਦੇ ਉੱਤੇ ਕਿ ਇਹਦੀ ਇਸ ਭਰਤੀ ਦੀ ਕੋਈ ਵੀ ਵੇਟਿੰਗ ਲਿਸਟ ਨਹੀਂ ਕੱਢੀ ਜਾਏਗੀ। ਈਵਨ ਦੋ ਹਜ਼ਾਰ ਤੇਈ ਦੀ ਜਿਹੜੀ ਪੰਜਾਬ ਪੁਲਿਸ ਦੀ ਆਈ ਹੈ, ਉਹਦੇ ਵਿੱਚ ਵੀ ਵੇਟਿੰਗ ਵਾਲਾ ਹੱਲ ਨਹੀਂ ਕੀਤਾ ਗਿਆ। ਤੇ
ਹਾਲਾਂਕਿ ਹੋਣਾ ਤਾਂ ਇਹ ਚਾਹੀਦਾ ਜੇ ਅੱਗੋਂ ਬਾਰਾਂ ਸੌ ਦੇ ਵਿੱਚੋਂ ਸੌ ਦੋ ਸੌ ਕਾਮਨ ਸਿਲੈਕਟ ਵੀ ਹੋ ਗਿਆ, ਕਈ ਛੱਡ ਵੀ ਜਾਂਦੇ ਨੇ, ਕਈ ਜੁਆਇਨ ਹੀ ਨਹੀਂ ਕਰਦੇ। ਚਲੋ ਜਿਹੜਾ ਛੱਡ ਗਿਆ ਜੁਆਇਨ ਕਰਕੇ ਉਹ ਤੇ ਵੱਖਰੀ ਗੱਲ ਆ, ਬੈਕ ਲੋਕ 'ਚ ਚਲੀ ਜਾਏਗੀ, ਪਰ ਜਿਹੜਾ ਜੁਆਇਨ ਹੀ ਨਹੀਂ ਕਰਦਾ ਜਾਂ ਕਿਸੇ ਹੋਰ ਕੋਈ ਨੌਕਰੀ ਉਹਨੇ ਜੁਆਇਨ ਕਰ ਲਈ, ਤੁਹਾਡੇ ਕਹਿਣ ਦਾ ਭਾਵ ਆ ਕਿ ਉਹ ਤਾਂ ਅਗਲੇ ਕੈਂਡੀਡੇਟ ਨੂੰ ਮਿਲੇ।
ਹਾਂ, ਉਹ ਕੈਂਡੀਡੇਟ ਨੂੰ ਮਿਲਣੀ ਚਾਹੀਦੀ ਹੈ, ਪਰ ਪ੍ਰੋਬਲਮ ਕੀ ਹੈ, ਰਿਜ਼ਲਟ ਆਉਣ ਤੋਂ ਬਾਅਦ ਹੋਊਗਾ ਨਾ ਉਹ। ਹੁਣ ਹਜੇ ਤੱਕ ਤਾਂ ਰਿਜ਼ਲਟ ਹੀ ਨਹੀਂ ਆਇਆ ਜੀ। ਰਿਜ਼ਲਟ ਤੋਂ ਬਾਅਦ ਹਜੇ ਫਿਜ਼ੀਕਲ ਮੇਜ਼ਰਮੈਂਟ ਟੈਸਟ ਹੋਣਾ ਹੈ, ਡਾਕੂਮੈਂਟ ਵੈਰੀਫਿਕੇਸ਼ਨ ਦੁਬਾਰਾ ਤੋਂ ਹੋਣੀ ਹੈ ਵੀ ਯੂਨੀਵਰਸਿਟੀਆਂ ਦੇ ਵਿੱਚ ਸਾਡੇ ਡਾਕੂਮੈਂਟ ਜਾਣਗੇ ਕਿ ਵਾਕਈ ਹਾਂ ਜੁਆਇਨ, ਹਜੇ ਉਹਦੇ ਵਾਸਤੇ ਵੀ ਦੋ ਤੋਂ ਤਿੰਨ ਮਹੀਨੇ ਲੱਗਣਗੇ ਜੀ। ਤੇ ਜਿਹੜਾ ਪ੍ਰੋਬਲਮ ਤਾਂ ਇਹੀ ਹੈ ਨਾ ਕਿ ਪਹਿਲਾਂ ਜਿੰਨਾ ਚਿਰ ਰਿਜ਼ਲਟ ਫਾਈਨਲ ਨਹੀਂ ਆ ਜਾਏਗਾ, ਕਿਸੇ ਨੂੰ ਇਹ ਨਹੀਂ ਪਤਾ ਛੇ ਹਜ਼ਾਰ ਬੱਚੇ ਨੂੰ ਕਿ ਮੇਰੀ ਸਿਲੈਕਸ਼ਨ ਹੋਣੀ ਹੈ ਜਾਂ ਨਹੀਂ ਹੋਣੀ, ਕਿਉਂਕਿ ਬੱਚੇ ਤਾਂ ਹੀ ਲਿਖ ਕੇ ਦੇਣਗੇ ਨਾ ਕਿ ਅਸੀਂ ਇਹ ਜੁਆਇਨਿੰਗ ਨਹੀਂ ਕਰਨਾ ਚਾਹੁੰਦੇ, ਜਿੰਨਾ ਚਿਰ ਉਹਨਾਂ ਨੂੰ ਕਲੈਰਿਟੀ ਨਹੀਂ ਹੋਈ। ਹੁਣ ਛੇ ਹਜ਼ਾਰ ਬੱਚਾ ਕਿਸੇ ਜੋਗਾ ਨਹੀਂ ਹੈਗਾ ਜੀ। ਦੇਖੋ ਜੀ, ਜਦੋਂ ਤਿਆਰੀਆਂ ਕਰਦੇ ਨਾ ਜੀ, ਤਿਆਰੀਆਂ ਦੇ ਵਿੱਚ ਜਦੋਂ ਆਪਾਂ ਟਾਈਮ ਦਿੰਦੇ ਹਾਂ, ਸਟੱਡੀ ਦਿੰਦੇ ਹਾਂ, ਹਰ ਇੱਕ ਪੇਪਰ ਦਾ ਇੱਕ ਅਲੱਗ ਪੈਟਰਨ ਸੈੱਟ ਆ, ਹਰ ਅਲੱਗ ਅਲੱਗ ਚੀਜ਼ ਮਿਹਨਤ ਕਰਦਾ ਬੰਦਾ। ਜਦੋਂ ਮਿਹਨਤ ਕਰਦੇ ਆ ਜੀ, ਹਰੇਕ ਪੇਪਰ ਇੱਕ ਦਿੰਦੇ ਆ ਜੀ, ਉਦੋਂ ਬਾਅਦ ਜਿੱਦਾਂ ਚਿਰ ਮਾਈਂਡ ਦੇ ਵਿੱਚ ਡਿਸਟਰਬੈਂਸ, ਦੇਖੋ ਹੁਣ ਮੈਂਟਲੀ ਹਰੈਸਮੈਂਟ ਕਿੰਨੀ ਹੋ ਰਹੀ ਜੀ। ਇੱਕ ਸਾਲ ਤੋਂ ਸਾਡਾ ਫਾਈਨਾਂਸ ਵੀ ਲੱਗ ਰਿਹਾ ਜੀ, ਫਾਈਨੈਂਸ਼ੀਅਲ ਰਿਸੋਰਸ ਵੀ ਲੱਗ ਰਿਹਾ, ਸਾਡਾ ਇਮੋਸ਼ਨਲ ਟਾਈਮ ਟਾਈਮ ਵੀ ਲੱਗ ਰਿਹਾ, ਇਮੋਸ਼ਨਲ ਵੀ ਅਸੀਂ ਹਰ ਸਾਡੇ ਪੇਰੈਂਟ ਵੀ ਦੁਖੀ ਹੋ ਰਹੇ ਨੇ।
ਨਹੀਂ, ਐਨਰਜੀ ਹਰ ਤਰ੍ਹਾਂ ਨਾਲ ਹੀ ਲੱਗਦੀ।
ਹੁਣ ਅਸੀਂ ਘਰੋਂ ਗਾਲਾਂ ਖਾ ਕੇ ਆਣੇ ਆ ਜੀ, ਇੱਥੋਂ ਵੀ ਗਾਲਾਂ ਖਾਂਦੇ ਆ ਜੀ, ਸਾਨੂੰ ਅੱਗੋਂ ਟੁੱਟ ਟੁੱਟ ਕੇ ਪੈ ਜਾਂਦੇ ਨੇ ਕਈ ਆਫੀਸਰ।
ਹਾਂ, ਇਹ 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 ਗੱਲ ਬੜੀ ਬੜੀ ਪਹਿਲਾਂ ਵੀ ਜਿਹੜੇ ਟੀਐਸਐਸ ਵਾਲੇ ਕੈਂਡੀਡੇਟ ਆਉਂਦੇ ਰਹੇ, ਉਹ ਵੀ ਦੱਸਦੇ ਰਹੇ ਆ, ਕਹਿੰਦੇ ਵੀ ਜਦੋਂ ਅਸੀਂ ਅੰਦਰ ਜਾਂਦੇ ਆ ਨਾ ਮੀਟਿੰਗ ਕਰਨ, ਉਹ ਕਹਿੰਦੇ ਸਾਨੂੰ ਤਾਂ ਅੰਦਰੋਂ ਇਸ ਤਰ੍ਹਾਂ ਧਮਕਾਇਆ ਜਾਂਦਾ ਅਫਸਰਾਂ ਵੱਲੋਂ ਵੀ ਬਾਹਰ ਜਾ ਕੇ ਤੁਸੀਂ ਮੀਡੀਆ 'ਚ ਨਹੀਂ ਆਪਣੀ ਗੱਲ ਰੱਖਣੀ, ਨਹੀਂ ਤੁਹਾਡੇ ਤੇ ਕਾਰਵਾਈ ਕਰਾਂਗੇ। ਹੁਣ ਇਹ ਕਾਰਵਾਈ ਪਤਾ ਨਹੀਂ ਕਿਹੜੀ ਕਰਨ।
ਹੁਣ ਇਹ ਇਹ ਤਾਂ ਜੀ ਦੇਖੋ ਹਮੇ ਨਹੀਂ, ਦੇਖੋ ਜੀ, ਸਾਡੇ ਨਾਲ ਕੀ ਹੈ, ਜਦੋਂ ਅਸੀਂ ਆਣੇ ਆ, ਇਹ ਹਮੇਸ਼ਾ ਡਰ ਰਹਿੰਦਾ ਜੀ, ਇਹ ਡਰ ਬਣਾਇਆ ਗਿਆ ਜੀ।
ਨਹੀਂ, ਤੁਹਾਡੇ ਨਾਲ ਇਹੋ ਜਿਹਾ ਕੁਝ ਹੋਇਆ ਕਦੇ ਕੋਈ?
ਦੇਖੋ ਜੀ, ਹਮਾਰਾ ਜਿਹੜਾ ਕੋਲੋਨੀਅਲ ਸਿਸਟਮ ਹੈ ਨਾ, ਉਹਦੇ ਅਕੋਰਡਿੰਗ ਇਹ ਗੱਲ ਬਣੀ ਹੋਈ ਹੈ। ਉਹਦੇ ਵਿੱਚ ਕੀ ਹੈ ਕਿ ਇੱਕ ਪੁਲਿਸਿੰਗ ਤੋਂ ਹਮੇਸ਼ਾ ਡਰ ਜਿਹਾ ਰਹਿੰਦਾ ਹੈ ਨਾ। ਲੇਕਿਨ ਅੱਜ ਦੀ ਟਾਈਮ ਦੀ ਜਿਹੜੀ ਪੁਲਿਸਿੰਗ ਉਹ ਸੋਸ਼ਲ ਪੁਲਿਸਿੰਗ ਦੀ ਹੈ ਕਿ ਜਿੰਨੀ ਜ਼ਿਆਦਾ ਇੰਟਰੈਕਟ ਹੋਵੇ। ਪ੍ਰੋਬਲਮ ਕੀ ਆਉਂਦੀ, ਹੁਣ ਬਹੁਤ ਸਾਰੇ ਕੈਂਡੀਡੇਟ ਨੇ, ਅਸੀਂ ਵੀ ਹਾਂ, ਸਾਨੂੰ ਐਂ ਲੱਗਦਾ ਕਿ ਅਸੀਂ ਇੱਥੇ ਡਿਪਾਰਟਮੈਂਟ ਦੇ ਵਿੱਚ ਕੰਮ ਕਰਨਾ, ਕੱਲ੍ਹ ਨੂੰ ਅੱਜ ਅਸੀਂ ਇਹਨਾਂ ਨਾਲ ਵਿਗਾੜਾਂਗੇ ਜਾਂ ਇਹਨਾਂ ਦੇ ਖਿਲਾਫ ਜਾਵਾਂਗੇ ਤਾਂ ਸਾਨੂੰ ਕੱਲ੍ਹ ਨੂੰ ਕੋਈ ਪ੍ਰੋਬਲਮ ਹੈ, ਲੇਕਿਨ ਐਕਚੁਅਲੀ ਤੇ ਇੱਦਾਂ ਦਾ ਕੁਝ ਹੁੰਦਾ ਨਹੀਂ ਹੈ, ਠੀਕ ਹੈ ਜੀ। ਲੇਕਿਨ ਇਹ ਥੋੜ੍ਹਾ ਜਿਹਾ ਇਸ਼ੂ ਤਾਂ ਰਹਿੰਦਾ ਹੀ ਰਹਿੰਦਾ, ਇਹ ਸਾਰਿਆਂ ਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਡਰ ਤਾਂ ਭਾਵਨਾ ਹੈਗੀ ਆ, ਕਿਉਂਕਿ ਸਭ ਨੇ ਫੇਸ ਕੀਤਾ ਹੈ। ਕੋਈ ਟੀ ਐਸ ਐਸ ਦੇ ਵਿੱਚ ਫੇਸ ਕਰਕੇ ਗਿਆ, ਕੋਈ ਇਦੋਂ ਪਹਿਲਾਂ ਸਬ ਇੰਸਪੈਕਟਰ ਦੀ ਜਿਹੜੀ ਭਰਤੀ ਸੀ ਉਹਦੇ, ਹੁਣ ਹੈੱਡ ਕਾਂਸਟੇਬਲ ਦੀ ਭਰਤੀ ਦਾ ਹਜੇ ਕੋਈ ਫਾਈਨਲ ਜੁਆਇਨਿੰਗ ਨਹੀਂ ਹੋਈ, ਠੀਕ ਹੈ, ਉਹਨਾਂ ਨੇ ਵੀ ਪਹਿਲਾਂ ਪ੍ਰੋਟੈਸਟ ਕੀਤੇ ਨੇ। ਹੁਣ ਦੇਖ ਲਓ, ਜਿੰਨੀਆਂ ਵੀ ਭਰਤੀਆਂ ਪੰਜਾਬ ਦੇ ਵਿੱਚ ਹੋਈਆਂ ਨੇ, ਇੱਕ ਭਰਤੀ ਵੀ ਬਿਨਾਂ ਪ੍ਰੋਟੈਸਟ ਤੋਂ ਵਿੱਚ ਨਹੀਂ ਹੋਈ।
ਰਿਜ਼ਲਟ
ਰਿਜ਼ਲਟ ਨਹੀਂ ਆਇਆ। ਮੈਂ ਤਾਂ ਕਹਿੰਦਾ ਭਗਵੰਤ ਮਾਨ ਸਰਕਾਰ ਨੂੰ ਇਹ ਗੱਲ ਕਹਿੰਦੇ ਆ ਕਿ ਨੋਟੀਫਿਕੇਸ਼ਨ ਦੇ ਵਿੱਚ ਮੈਂਸ਼ਨ ਕਰੋ ਕਿ ਪਹਿਲਾਂ ਕੀ ਹੋਏਗਾ, ਨੋਟੀਫਿਕੇਸ਼ਨ ਆਏਗੀ, ਇੰਨੀ ਤਰੀਕ ਤੱਕ ਫਾਰਮ ਭਰੇ ਜਾਣਗੇ, ਫਿਰ ਆਹ ਐਗਜ਼ਾਮ ਹੋਏਗਾ, ਉਸ ਤੋਂ ਬਾਅਦ ਫਿਜ਼ੀਕਲ ਮੇਜ਼ਰਮੈਂਟ ਟੈਸਟ ਹੋਏਗੀ, ਉਸ ਤੋਂ ਬਾਅਦ ਤੁਹਾਨੂੰ ਧਰਨੇ ਲਾਉਣੇ ਪੈਣਗੇ। ਬਿਨਾਂ ਧਰਨਿਆਂ ਤੋਂ ਕੋਈ ਵੀ ਭਰਤੀ ਅਜੇ ਤੱਕ ਕੰਪਲੀਟ ਨਹੀਂ ਹੋਈ। ਤੁਸੀਂ ਆਪ ਡਾਟਾ ਇਕੱਠਾ ਕਰਕੇ ਵੇਖ ਲਓ। ਚੁਤਾਲੀ ਹਜ਼ਾਰ ਪੋਸਟਾਂ ਦਾ ਜ਼ਿਕਰ ਕੀਤਾ ਜਾਂਦਾ ਜੀ, ਅਸਲ ਦੇ ਵਿੱਚ ਕੀ ਨੇ, ਦੋ ਹਜ਼ਾਰ ਇੱਕੀ ਦੀ ਇੱਕ ਵੀ ਭਰਤੀ ਨਹੀਂ ਕੰਪਲੀਟ ਹੋਈ, ਸਿਰਫ ਸਬ ਇੰਸਪੈਕਟਰ ਨੂੰ ਛੱਡ ਕੇ। ਉਹ ਵੀ ਕੀ ਸੀਗਾ, ਉਹ ਵੀ ਬੱਚਿਆਂ ਨੇ ਪੂਰਾ ਪ੍ਰੋਟੈਸਟ ਕੀਤਾ।
ਨਹੀਂ, ਦੇਖੋ, ਮੈਂ ਆਪਾਂ ਜੇ ਕਹੀਏ ਵੀ ਨੌਕਰੀਆਂ ਨਹੀਂ, ਚਲੋ ਉਹ ਤਾਂ ਕਰ ਹੀ ਰਹੇ ਨੇ, ਹਰ ਮਤਲਬ ਦਸਵੇਂ ਪੰਦਰਵੇਂ ਦਿਨ ਕਦੇ ਪੰਜ ਸੌ ਨੂੰ, ਕਦੇ ਚਾਰ ਸੌ ਨੂੰ ਜੁਆਇਨਿੰਗ ਲੈਟਰ ਤਾਂ ਉਹ ਦੇ ਹੀ ਰਹੇ ਨੇ, ਕਰ ਰਹੇ ਨੇ।
ਵੱਡੀ ਭਰਤੀ
ਟੀ ਐਸ ਐਸ ਵਾਲ ਸੀ, ਉਹਨਾਂ ਦਾ ਵੀ ਹੋ ਗਿਆ, ਮੈਡੀਕਲ ਤੱਕ ਉਹ ਮੇਰੇ ਖਿਆਲ ਪਹੁੰਚ ਗਏ, ਉਹਨਾਂ ਦਾ ਵੀ ਫਾਈਨਲਿਸਟ ਜਿਹੜੀ ਜੁਆਇਨਿੰਗ ਉਹ ਬਾਕੀ ਹੈਗੀ, ਪਰ ਹੋ ਤਾਂ ਰਿਹਾ ਨਾਲ ਨਾਲ। ਪਰ ਗੱਲ ਇਹ ਆ ਵੀ ਤੁਹਾਡਾ ਪ੍ਰੋਸੈਸ ਸਲੋ ਆ।
ਸਾਡਾ ਤਾਂ ਪ੍ਰੋਸੈਸ ਦੇਖੋ ਜੀ, ਸਾਡਾ ਤਾਂ ਪ੍ਰੋਸੈਸ ਨਹੀਂ ਸ਼ੁਰੂ ਹੋ ਰਿਹਾ ਨਾ। ਉਹਨਾਂ ਦਾ ਦੋ ਹਜ਼ਾਰ ਇੱਕੀ ਤੋਂ ਸ਼ੁਰੂ ਹੋਇਆ ਸੀਗਾ, ਸਾਡਾ ਤਾਂ ਪ੍ਰੋਸੈਸ ਨਹੀਂ ਸ਼ੁਰੂ ਹੋਇਆ। ਹੁਣ ਦੇਖੋ ਜੀ, ਇਹਦੇ ਵਿੱਚ ਵੀ ਇੱਕ ਚੀਜ਼ ਆ ਜੀ, ਹੁਣ ਪੇਰੈਂਟ ਦਾ ਜਿਹੜਾ ਵਿਕਟਿਮਾਈਜੇਸ਼ਨ ਹੈ ਨਾ ਜੀ, ਜਿਹੜੇ ਪੇਰੈਂਟ ਸਾਨੂੰ ਵਿਕਟਿਮ ਬਣਾ ਰਹੇ ਆ। ਹੁਣ ਅਸੀਂ ਘਰਾਂ ਦੇ ਵਿੱਚ ਕਹਿੰਦੇ ਕਿ ਸਾਡਾ ਰਿਜ਼ਲਟ ਨਹੀਂ ਆਇਆ, ਪੇਰੈਂਟ ਸਾਨੂੰ ਪਤਾ ਕੀ ਹੈ, ਕਿਉਂਕਿ ਮੀਡੀਆ ਦੇ ਵਿੱਚ ਕੀ ਚੱਲ ਰਿਹਾ, ਬਹੁਤ ਸਾਰੀਆਂ ਨੌਕਰੀਆਂ ਦੇਤੀਆਂ। ਪੇਰੈਂਟ ਕਹਿੰਦੇ ਨੇ ਵੀ ਤੁਹਾਡੇ 'ਚ ਹੀ ਕਮੀ ਆ, ਤੁਹਾਡਾ ਹੀ ਰਿਜ਼ਲਟ ਨਹੀਂ ਆਉਂਦਾ, ਤੁਸੀਂ ਸਾਨੂੰ ਝੂਠ ਮਾਰਦੇ ਪਏ ਜੀ। ਜਿਹੜੀ ਆਹ ਵਿਕਟਿਮ, ਅਸੀਂ ਅਸੀਂ ਮਿਹਨਤ ਕੀਤੀ ਆ, ਅਸੀਂ ਮਿਹਨਤ ਕਰਕੇ ਟਾਈਮ ਦੇ ਕੇ ਪੇਪਰ ਕਲੀਅਰ ਕੀਤੇ ਨੇ, ਸਾਨੂੰ ਤਾਂ ਜੋਬ ਦੀ ਉਮੀਦ ਸੀ। ਹਾਲਾਂਕਿ ਵਿਕਟਿਮ ਅਸੀਂ ਬਣਦੇ ਪਏ ਹਾਂ, ਕਿਉਂਕਿ ਮੀਡੀਆ ਦੇ ਵਿੱਚ, ਸੋਸ਼ਲ ਮੀਡੀਆ ਦੇ ਵਿੱਚ ਹਰ ਪੇਰੈਂਟ ਕੋਲ ਅੱਜ ਕੱਲ੍ਹ ਫੋਨ ਆ। ਸੋਸ਼ਲ ਮੀਡੀਆ ਦੇ ਵਿੱਚ ਇਹ ਵਿਖਾਇਆ ਜਾ ਰਿਹਾ ਕਿ ਅੱਜ ਇੰਨੇ ਬੰਦੇ ਨੂੰ ਲੈਟਰ ਵੰਡ ਦਿੱਤੇ, ਅੱਜ ਇੰਨੇ ਬੰਦੇ ਨੂੰ ਲੈਟਰ ਵੰਡ ਦਿੱਤੇ।
ਨਹੀਂ, ਮਾਂ ਪਿਓ ਬਾਹਰ ਆਉਂਦੇ ਜਾਂਦੇ ਸੜਕਾਂ ਤੇ, ਮਤਲਬ ਫਲੈਕਸ ਵੀ ਤਾਂ ਦੇਖਦੇ ਹੋਣੇ ਕਿੱਡੇ ਕਿੱਡੇ ਲੱਗੇ ਹੁੰਦੇ।
ਹਾਂ, ਉਹੀ ਗੱਲ ਹੈ ਜੀ, ਤੁਸੀਂ ਦੇਖੋਗੇ ਹਰ ਰੋਡਵੇਜ਼ ਦੀ ਪਿਛਲੀ ਬੱਸ ਦੇ ਪਿੱਛੇ ਇੱਕ ਬੈਨਰ ਲੱਗਾ ਹੈ ਜੀ, ਇੰਨੇ ਬੰਦਿਆਂ ਨੂੰ ਰੋਜ਼ਗਾਰ। ਚੁਤਾਲੀ ਹਜ਼ਾਰ ਨੂੰ ਪਹਿਲਾਂ ਪੰਦਰਾਂ ਹਜ਼ਾਰ ਤੋਂ ਸ਼ੁਰੂ ਹੋਇਆ ਸੀ, ਫਿਰ ਤੀਹ ਹਜ਼ਾਰ ਤੋਂ ਹੋਇਆ ਸੀ, ਤੇ ਸਾਨੂੰ ਦੋ ਹਜ਼ਾਰ ਇੱਕੀ ਸਾਡੀ ਵੰਡੀ ਪਤਾ ਨਹੀਂ ਰੱਬ ਕੀ ਹੋ ਗਿਆ ਜੀ ਇਹਨਾਂ ਨੂੰ।
ਐਂ ਵੀ ਹੁੰਦਾ ਫਿਰ। ਚਲੋ ਇੱਕ ਤਾਂ ਘਰੋਂ ਤਾਂ ਚਲੋ ਮਾਂ ਪਿਓ ਤਾਂ ਜਿੰਨਾ ਦਾ ਜਵਾਨ ਪੁੱਤ ਬੇਰੁਜ਼ਗਾਰ ਹੋਵੇ, ਫਿਰਦਾ ਹੋਵੇ ਹਨਾ, ਕਦੇ ਆ ਗਿਆ ਕਦੇ ਘਰੋਂ ਭੱਗ ਗਿਆ, ਉਹ ਤਾਂ ਚਿੰਤਤ ਹੁੰਦੇ ਨੇ। ਪਰ ਇੱਕ ਟੌਂਟ ਵਾਲਾ ਤਰੀਕਾ ਵੀ ਹੁੰਦਾ ਜਦੋਂ ਲੰਘਦਾ ਸਾਥ ਵਾਲਾ ਵੀ ਕੋਈ ਕਹਿੰਦਾ ਵੀ ਥਾਣੇਦਾਰਾ ਕੀ ਹਾਲ।
ਦੇਖੋ ਜੀ, ਸੁਸਾਇਟੀ ਹੈ ਨਾ ਜਿਹੜੀ, ਸੁਸਾਇਟੀ ਦੇ ਵਿੱਚ ਇੱਥੇ ਇਹੋ ਜਿਹੇ ਬੱਚੇ ਨੇ, ਸਾਡੇ ਗਰੁੱਪ ਬਣੇ ਹੋਏ ਨੇ ਜਿਨ੍ਹਾਂ ਨੇ ਸੁਸਾਈਡ ਤੱਕ ਦੇ ਨੋਟਸ ਵੀ ਪਾਤੇ ਸੀ। ਇਹ ਵੱਡਾ ਗੰਭੀਰ ਇਸ਼ੂ ਹੈ। ਪਿੱਛੇ ਇੱਕ ਕੁੜੀ ਨੇ ਸੁਸਾਈਡ ਕੀਤਾ ਸੀਗਾ ਜੀ, ਉਹਦਾ ਬਹੁਤ ਵੱਡਾ ਇਸ਼ੂ ਬਣਿਆ ਸੀਗਾ, ਸਿਰਫ ਇੱਕ ਐਜੂਕੇਸ਼ਨ ਆ, ਸਿਰਫ ਜੁਆਇਨਿੰਗ ਕਰਕੇ। ਹੁਣ ਵੀ ਇਦਾਂ ਦੇ ਬੱਚੇ ਮੈਂਟਲੀ ਹੈਗਾ ਜੀ, ਮੈਂਟਲੀ ਹਰੈਸਮੈਂਟ ਨਹੀਂ ਹੈ, ਮੈਂਟਲੀ ਹਰੈਸਮੈਂਟ ਦੀ ਕੋਈ ਗੱਲ ਹੀ ਨਹੀਂ ਕਰਦਾ ਪਿਆ ਕਿਸੇ ਨੂੰ। ਇੱਥੇ ਅਸੀਂ ਗੱਲ ਕਰਦੇ ਨਾ ਜੀ, ਹੈੱਡਕੁਆਟਰ ਜਾਂਦੇ ਹਾਂ ਤਾਂ ਉਹ ਸਾਡੀ ਗੱਲ ਸੁਣਦੇ ਨਹੀਂ। ਅਸੀਂ ਸੋਚਦੇ ਹਾਂ ਵੀ ਸਾਡੇ ਘਰਾਂ 'ਚ ਕੀ ਚੱਲਦਾ ਪਿਆ, ਉਹ ਸਾਡੀ ਗੱਲ ਸੁਣਦੇ ਨਹੀਂ। ਉਹ ਸਾਨੂੰ ਕਹਿੰਦੇ ਸਾਨੂੰ ਸਭ ਪਤਾ ਹੈ, ਪਤਾ ਕਿਸੇ ਨੂੰ ਨਹੀਂ। ਇਹੀ ਗਰੀਬ ਦਾ ਪੁੱਤਰ ਹੈ ਜੀ। ਜੇ ਗਰੀਬ ਦਾ ਪੁੱਤਰ ਅੱਜ ਅਸੀਂ ਬੈਠੇ ਨਾ ਜੀ ਇੱਥੇ ਠੰਡ ਦੇ ਵਿੱਚ ਉੱਨੀ ਹਜ਼ਾਰ ਨੌ ਸੌ ਦੀ ਪੋਸਟ ਪਿੱਛੇ, ਤੇ ਜੇ ਇਹ ਕੋਈ ਆਫੀਸਰ ਦਾ ਪੁੱਤਰ ਹੋਵੇ, ਅੱਗੇ ਪਾਇਲਟ ਜਿਪਸੀ ਹੁੰਦੀ ਆ, ਹੁਣ ਨਿਕਲੇਗਾ ਉਹ ਦਸ ਵਜੇ, ਦਸ ਵਜੇ ਨਿਕਲੇਗਾ। ਵਧੀਆ ਕਨਵੈਂਟ ਸਕੂਲਾਂ ਤੋਂ ਪੜ੍ਹਿਆ, ਅਸੀਂ ਗੌਰਮੈਂਟ ਸਕੂਲਾਂ ਤੋਂ ਪੜ੍ਹ ਕੇ ਕੰਪੀਟ ਕਰਕੇ ਯੂਨੀਵਰਸਿਟੀ ਆਫ ਦਿੱਲੀ ਦੇ ਵਿੱਚ ਐਡਮਿਸ਼ਨ ਲਿਆ ਸੀਗਾ ਜੀ। ਠੀਕ ਹੈ ਜੀ, ਮੈਂ ਦਿੱਲੀ ਯੂਨੀਵਰਸਿਟੀ ਤੋਂ ਪੜ੍ਹ ਕੇ ਆਇਆ। ਮੇਰੀਆਂ ਭੈਣਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਪੜ੍ਹੀਆਂ, ਉਹ ਭੈਣਾਂ ਫਿਰੋਜ਼ਪੁਰ ਤੋਂ ਆਈਆਂ, ਪਠਾਨਕੋਟ ਤੋਂ ਆਈਆਂ, ਇੰਨੀ ਠੰਡ ਦੇ ਵਿੱਚ ਸਿਰਫ ਉੱਨੀ ਹਜ਼ਾਰ ਨੌ ਸੌ ਦੀ ਪੋਸਟ ਦੇ ਕਰਕੇ ਅਸੀਂ ਪ੍ਰੋਟੈਸਟ ਕਰਦੇ ਪਏ ਹਾਂ। ਇਹ ਕਿਸੇ ਦਾ ਮਤਲਬ ਪੋਲੀਟੀਸ਼ੀਅਨ ਦਾ ਕੁਝ ਬੇਟਾ ਹੋਵੇ, ਤੁਸੀਂ ਮੀਡੀਆ, ਸੋਸ਼ਲ ਮੀਡੀਆ ਤੇ ਵੇਖਿਆ ਹੋਣਾ, ਅੱਗੇ ਪਾਇਲਟ ਜਿਪਸੀ ਜਾਂਦੀ ਹੁੰਦੀ ਹੈ ਤੇ ਰੀਅਲ ਬਣਾਉਂਦੇ, ਗਾਣੇ ਚੱਲਦੇ ਹੁੰਦੇ ਨੇ ਵਧੀਆ ਵਧੀਆ, ਸ਼ੋਅ ਆਫ ਕੀਤਾ ਜਾਂਦਾ। ਅਸੀਂ ਇਹ ਤਾਂ ਨਹੀਂ ਅੱਜ ਤੱਕ, ਅਸੀਂ ਤਾਂ ਆਪਦਾ ਰਾਈਟ ਮੰਗਦੇ ਪਏ ਨਾ ਜੀ।
ਉਹ ਜਿਹੜੇ ਮੈਂਟਲੀ ਹਰੈਸਮੈਂਟ ਸੁਸਾਇਟੀ ਦੇ ਵਿੱਚ ਸਾਡੀ ਹੋ ਰਹੀ ਹੈ ਨਾ, ਅਸੀਂ ਬਾਹਰ ਜਾਂਦੇ ਹਾਂ, ਸਾਨੂੰ ਉਹ ਤੁਹਾਡਾ ਰਿਜ਼ਲਟ ਆਇਆ ਕਿ ਨਹੀਂ ਆਇਆ, ਉਹ ਰਿਜ਼ਲਟ ਆਇਆ।
ਬਾਈ ਮੈਂ ਕਰਦਾ ਗੱਲ, ਹੋਰ ਵੀ ਉੱਧਰ ਬਾਈ ਖੜੇ ਨੇ। ਅੱਛਾ ਬਾਈ, ਇੱਕ ਨਾ ਜਿਸ ਤਰ੍ਹਾਂ ਮੈਂ ਉਹਨਾਂ ਦੀ ਭਰਤੀ ਪ੍ਰਕਿਰਿਆ ਹੋਰ ਸਾਰੀ ਗੱਲਬਾਤ ਉਹ ਮੈਂ ਬਾਈਆਂ ਨਾਲ ਕਰ ਲਈ। ਹੁਣ ਇੱਕ ਕਈ ਦਿਨਾਂ ਦੀ ਪਰਸੋਂ ਚੌਥੇ ਦੀ ਨਾ ਸੀਐਮ ਸਾਹਿਬ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਆ। ਉਹ ਕਹਿੰਦੇ ਮੇਰੇ ਕੋਲ ਇੱਕ ਬੱਚਾ ਆਇਆ ਵਿਦਿਆਰਥੀ ਛੋਟਾ, ਉਹ ਕਹਿੰਦੇ ਮੇਰੇ ਕੋਲ ਇੱਕ ਵਿਦਿਆਰਥੀ ਆਇਆ, ਉਹ ਮੈਨੂੰ ਕਹਿੰਦਾ ਸੀਐਮ ਸਾਹਿਬ ਚਾਰ ਪੰਜ ਛੁੱਟੀਆਂ ਹੋਰ ਕਰ ਦਿਓ। ਕਹਿੰਦੇ ਮੈਂ ਉਹਦੇ ਕਹੇ ਤੇ ਕਰਤੀਆਂ। ਜੋ ਇੱਕ ਛੋਟੇ ਮਤਲਬ ਸਟੂਡੈਂਟ ਦੇ ਕਹੇ ਤੇ ਛੁੱਟੀਆਂ ਕਰ ਸਕਦੇ ਆ, ਪਰ ਤੁਹਾਡੀ ਭਰਤੀ ਪ੍ਰਕਿਰਿਆ ਕਿਉਂ ਨਹੀਂ? ਉਹ ਤਾਂ ਕਹਿੰਦੇ ਮੈਂ ਤੁਹਾਡੇ ਵਰਗਾ, ਜਿਹੜਾ ਮਰਜ਼ੀ ਜਦੋਂ ਮਰਜ਼ੀ। ਉਹ ਤੁਸੀਂ ਕਹਿ ਕੇ ਦੇਖ ਲਓ ਸੀਐਮ ਸਾਹਿਬ ਨੂੰ।
ਬਿਲਕੁਲ ਸਰ, ਉਹੀ ਗੱਲ ਹੈ ਜੀ। ਜਦੋਂ ਦੋ ਹਜ਼ਾਰ ਬਾਈ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਭਗਵੰਤ ਮਾਨ ਸਾਹਿਬ ਵੱਲੋਂ ਬਹੁਤ ਸਾਰੇ ਸੁਪਨੇ ਦਿਖਾਏ ਗਏ। ਆਪਾਂ ਵੀ ਇੱਕ ਉਹਨਾਂ ਸੁਪਨਿਆਂ ਦੇ ਚੱਕਰ 'ਚ ਆਪਾਂ ਦੋ ਹਜ਼ਾਰ ਇੱਕੀ 'ਚ ਜਦੋਂ ਪੇਪਰ ਦਿੱਤਾ, ਦੁਬਾਰੇ ਪੇਪਰ ਕੈਂਸਲ ਹੋ ਗਿਆ। ਦੋ ਹਜ਼ਾਰ ਬਾਈ 'ਚ ਆਪਾਂ ਫਿਰ ਰੀਆਰਗੇਨਾਈਜ਼ ਕੀਤਾ ਗਿਆ ਪੇਪਰ, ਪੇਪਰ ਫਿਰ ਦਿੱਤਾ, ਟਰਾਇਲ ਦਿੱਤੇ। ਆਪਾਂ ਇੱਕ ਸਾਲ ਤੋਂ ਇਸੀ ਵੇਟ 'ਚ ਬੈਠੇ ਸੀਗੇ ਕਿ ਜਿਵੇਂ ਭਗਵੰਤ ਮਾਨ ਸਾਹਿਬ ਨੇ ਕਿਹਾ ਸੀ ਵੀ ਆਪਾਂ ਪੰਜਾਬ 'ਚ ਹੀ ਜ਼ਿਆਦਾ ਤੋਂ ਜ਼ਿਆਦਾ ਰੋਜ਼ਗਾਰ ਦੇਵਾਂਗੇ ਬੱਚਿਆਂ ਨੂੰ, ਜ਼ਿਆਦਾ ਤੋਂ ਜ਼ਿਆਦਾ ਪੰਜਾਬ 'ਚ ਹੀ ਕੋਸ਼ਿਸ਼ ਕਰਾਂਗੇ ਵੀ ਪੰਜਾਬ 'ਚ ਹੀ ਸੈੱਟ ਕੀਤੇ ਜਾਣ ਬੱਚੇ। ਆਪਾਂ ਉਸੀ ਚੱਕਰ 'ਚ ਸਰ ਵੇਟ ਕਰ ਰਹੇ ਹਾਂ ਇੱਕ ਸਾਲ ਤੋਂ। ਆਪਾਂ ਸਾਨੂੰ ਹਜੇ ਵੀ ਆਪਾਂ ਕੋਈ ਪ੍ਰੋਟੈਸਟ ਦੇ ਚੱਕਰ 'ਚ ਨਹੀਂ, ਆਪਾਂ ਉਮੀਦ ਲੈ ਕੇ ਆਏ ਹਾਂ ਇੱਕ। ਆਪਾਂ ਸੱਤ ਵਾਰ ਪਹਿਲੇ ਆ ਚੁੱਕੇ ਹਾਂ, ਸਾਨੂੰ ਅੱਜ ਵੀ ਉਮੀਦ ਹੈ ਕਿ ਆਪਾਂ
ਨਹੀਂ ਫਿਰ ਮੈਂ ਕਿਹਾ ਉਹ ਜੇ ਇੱਕ ਸਟੂਡੈਂਟ ਦੇ ਕਹਿੰਦੇ ਛੁੱਟੀਆਂ ਕਰ ਸਕਦੇ, ਤੁਹਾਡਾ ਤਾਂ ਮਸਲਾ ਵੱਡਾ, ਤੁਸੀਂ ਸੀਐਮ ਸਾਹਿਬ ਨੂੰ ਸਿੱਧਾ ਮਿਲ ਕੇ ਕਹਿ ਕੇ ਦੇਖ ਲਓ।
ਨਹੀਂ ਸਰ, ਆਪਾਂ ਮੇਲਸ ਕੀਤੀਆਂ ਸੀ ਸੀਐਮ ਆਫਿਸ ਨੂੰ, ਆਪਾਂ ਕੋਸ਼ਿਸ਼ ਵੀ ਕੀਤੀ ਸੀ ਵੀ ਉਹਨਾਂ ਨਾਲ ਮੀਟਿੰਗ ਕੀਤੀ ਜਾਵੇ, ਬਟ ਉਹਨਾਂ ਦੇ ਬਿਜੀ ਸ਼ਡਿਊਲ ਕਰਕੇ ਆਪਾਂ ਸਾਨੂੰ ਇਹ ਪਤਾ ਲੱਗਿਆ ਸੀ ਕਿ ਸਾਡਾ ਹੈੱਡਕੁਆਟਰ ਤੋਂ ਹੀ ਪ੍ਰੋਸੈਸ ਚੱਲ ਰਿਹਾ, ਇਸ ਕਰਕੇ ਆਪਾਂ ਹੈੱਡਕੁਆਟਰ ਹੀ ਵਿਜ਼ਿਟ ਕਰ ਰਹੇ ਹਾਂ ਸਭ ਤੋਂ ਜ਼ਿਆਦਾ ਜੀ।
ਹਾਂਜੀ, ਕੋਸ਼ਿਸ਼ ਕੀਤੀ ਫਿਰ ਸੀਐਮ ਸਾਹਿਬ ਤੋਂ ਪਹੁੰਚ ਕਰਨ ਦੀ?
ਸਰ ਇੱਕ ਦੋ ਵਾਰ ਕਰੀ ਹੈ ਜੀ, ਪਰ ਸੀਐਮ ਸਾਹਿਬ ਕੋਲ ਟਾਈਮ ਹੀ ਨਹੀਂ ਹੈਗਾ ਸਾਡੇ ਵਾਸਤੇ ਜੀ।
ਨਹੀਂ, ਉਹ ਕਹਿੰਦੇ ਬਹੁਤ ਟਾਈਮ ਆ ਮੇਰੇ ਕੋਲੇ ਪੰਜਾਬ ਦੀ ਜਵਾਨੀ ਵਾਸਤੇ।
ਨਹੀਂ ਸਰ, ਕਹਿਣ ਦੀਆਂ ਗੱਲਾਂ, ਪਰ ਸਾਡੇ ਨਾਲ ਤਾਂ ਹਜੇ ਤੱਕ ਕੋਈ ਟਾਈਮ ਪਾਇਆ ਨਹੀਂ ਜੀ।
ਤੇ ਕੁਛ ਕੁ ਕੁੜੀਆਂ ਵੀ ਨੇ ਨਾਲ, ਗੱਲਬਾਤ ਉਧਰ ਕਰਦੇ ਆ। ਤੇ ਹਾਂਜੀ, ਕਿੱਥੋਂ ਆਏ ਤੁਸੀਂ,
ਸਰ, ਮੈਂ ਪਟਿਆਲਾ ਤੋਂ ਆਈ ਹਾਂ, ਹਾਂਜੀ।
ਕੀ ਲੱਗਦਾ ਫਿਰ ਹੁਣ ਕਿੱਥੇ ਕੁ ਜਾ ਕੇ ਪਹੁੰਚੂ ਕਹਾਣੀ, ਕਦੋਂ ਕੁ ਮਸਲਾ ਹੱਲ ਹੋਊਗਾ?
ਬਸ ਸਰ, ਵੇਟ ਕਰ ਰਹੇ ਹਾਂ, ਹਰ ਵਾਰੀ ਆਉਂਦੇ ਹਾਂ, ਬਸ ਲਾਰਿਆਂ ਦੇ ਨਾਲ ਹੀ ਵਾਪਸ ਚਲੇ ਜਾਂਦੇ ਹਾਂ ਅਤੇ ਹੁਣ ਵੀ ਅਸੀਂ ਇੱਕ ਉਮੀਦ ਲੈ ਕੇ ਆਏ ਹਾਂ ਕਿ ਸਾਨੂੰ ਜਲਦੀ ਰਿਜ਼ਲਟ ਮਿਲੇਗਾ, ਬਟ ਦੇਖੋ। ਹਾਂਜੀ।
ਫਿਰ ਜਿਸ ਤਰ੍ਹਾਂ ਮੈਂ ਹੁਣ ਮੁੰਡਿਆਂ ਨਾਲ ਗੱਲ ਕੀਤੀ ਆ, ਉਹ ਕਹਿੰਦੇ ਵੀ ਅਸੀਂ ਸੋਸ਼ਲੀ ਫੇਸ ਕਰਦੇ ਹਾਂ ਤੇ ਘਰੋਂ ਸਾਨੂੰ ਬਹੁਤ ਮਤਲਬ ਇਹ ਸਮੱਸਿਆ ਰਹਿੰਦੀ ਆ ਵੀ ਇੱਕ ਪਾਸੇ ਤਾਂ ਸਰਕਾਰ ਦੇ ਇਸ਼ਤਿਹਾਰ ਦੇਖ ਕੇ ਘਰ ਦੇ ਕਹਿੰਦੇ ਨੇ ਵੀ ਚੁਤਾਲੀ ਹਜ਼ਾਰ ਨੌਕਰੀਆਂ ਦੇਤੀਆਂ, ਸੀਐਮ ਸਾਹਿਬ ਹਰ ਰੋਜ਼ ਨਿਯੁਕਤੀ ਪੱਤਰ ਵੰਡਦੇ ਨੇ, ਵੀ ਤੁਸੀਂ ਨਲਾਇਕ ਹੋਵੋਗੇ। ਮਤਲਬ ਇਹੀ ਜਿਹੀ ਤੁਹਾਨੂੰ ਵੀ ਫੇਸ ਕਰਨਾ ਪੈਂਦਾ?
ਹਾਂਜੀ ਸਰ, ਸੁਸਾਇਟੀ ਦੇ ਵਿੱਚ ਰਹਿੰਦੇ ਹਾਂ ਤਾਂ ਇਹ ਗੱਲਾਂ ਆਮ ਹੁੰਦੀਆਂ ਨੇ ਅਤੇ ਫੇਸ ਵੀ ਕਰਦੇ ਹਾਂ, ਅਤੇ ਸਾਡੇ ਕੋਲ ਕੋਈ ਜਦੋਂ ਜਵਾਬ ਹੀ ਨਹੀਂ ਹੁੰਦਾ, ਫਿਰ ਅਸੀਂ ਕੀ ਕਹਿ ਸਕਦੇ ਉਹਨਾਂ ਨੂੰ, ਅਤੇ ਅਸੀਂ ਕੋਈ ਜਵਾਬ ਹੀ ਨਹੀਂ ਦੇ ਸਕਦੇ ਹੈਗੇ ਉਹਨਾਂ ਨੂੰ।
ਤੁਹਾਨੂੰ ਜਿਵੇਂ ਕਹਿੰਦੇ ਵੀ ਹਰੇਕ ਨੂੰ ਹਰੇਕ ਕਹਿੰਦਾ ਵੀ ਮੇਰੇ ਤਾਨੇ ਵੱਖਰੇ ਨੇ, ਮੈਨੂੰ ਤਾਨੇ ਵੱਖਰੇ ਤਰੀਕੇ ਨਾਲ ਵੱਜਦੇ ਨੇ, ਤੁਹਾਨੂੰ ਕੀ ਤੁਹਾਨੂੰ ਕੀ ਸੁਣਨ ਨੂੰ ਮਿਲਦਾ?
ਸਰ, ਮੈਂ ਖੁਦ ਪ੍ਰਾਈਵੇਟ ਜੋਬ ਕਰਦੀ ਹਾਂ। ਪ੍ਰਾਈਵੇਟ ਜੋਬ ਦੇ ਨਾਲ ਨਾਲ ਪ੍ਰੀਪਰੇਸ਼ਨ ਕੀਤੀ ਸੀਗੀ ਸਰ ਮੈਂ। ਉਸ ਤੋਂ ਬਾਅਦ ਐਗਜ਼ਾਮ ਦਿੱਤਾ, ਫਿਰ ਟਰਾਇਲ ਦੀ ਤਿਆਰੀ ਕੀਤੀ। ਦਸੰਬਰ ਦੇ ਵਿੱਚ ਟਰਾਇਲ ਦਿੱਤਾ ਸੀ ਲਾਸਟ ਈਅਰ, ਬਟ ਹੁਣ ਇੱਕ ਸਾਲ ਪੂਰਾ ਨਿਕਲ ਗਿਆ, ਕੋਈ ਰਿਜ਼ਲਟ ਨਹੀਂ ਆਇਆ। ਸਾਨੂੰ ਇਹੀ ਲਾਰਾ ਲਾਇਆ ਜਾਂਦਾ, ਸਟਾਰਟਿੰਗ 'ਚ ਰਿਜ਼ਲਟ ਆ ਜਾਏਗਾ, ਮਿਡ ਦੇ ਵਿੱਚ ਆਏਗਾ, ਐਂਡ 'ਚ ਆਏਗਾ। ਬਟ ਜਿੱਦਾਂ ਚੱਲ ਰਿਹਾ ਸਰ, ਸਾਨੂੰ ਨਹੀਂ ਲੱਗਦਾ ਕਿ ਇਸ ਸਾਲ ਵੀ ਰਿਜ਼ਲਟ ਆ ਪਾਏਗਾ, ਜਿਸ ਹਿਸਾਬ ਨਾਲ ਪ੍ਰੋਸੈਸ ਚੱਲ ਰਿਹਾ ਸਰ, ਕਿ ਸਿਰਫ ਲਾਰੇ ਹੀ ਲਗਾਏ ਜਾ ਰਹੇ ਨੇ।
ਤੇ ਸੀਐਮ ਸਾਹਿਬ ਤੱਕ ਕੋਈ ਗੱਲਬਾਤ, ਕੋਈ ਮੇਲ, ਕੋਈ ਕਿਸੇ ਤਰੀਕੇ ਕੋਸ਼ਿਸ਼ ਕੀਤੀ ਜੀ? ਕਿਉਂਕਿ ਉਹ ਕਹਿੰਦੇ ਮੈਂ ਤੁਹਾਡੇ ਵਰਗਾ ਹੀ ਆਮ ਘਰਾਂ ਚੋਂ ਹੀ ਹਾਂ।
ਹਾਂਜੀ, ਬਹੁਤ ਵਾਰ ਉਹਨਾਂ ਸੀ ਐਮ ਦੀ ਕੋਲ ਮੀਨਜ਼ ਪੱਤਰ ਦੇ ਕੇ ਆਂਦਾ ਗਾ, ਮੀਨਸ ਮੰਗ ਪੱਤਰ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਬਟ we don't, ਮਤਲਬ ਮੀਨਸ ਅਸੀਂ ਕੋਈ ਵੀ ਹਜੇ ਤੱਕ ਉਹਨਾਂ ਤੋਂ ਰਿਸਪਾਂਸ ਨਹੀਂ ਮਿਲਿਆ। ਅਸੀਂ ਵਾਰ-ਵਾਰ ਇੱਥੇ ਆ ਰਹੇ ਹਾਂ, ਤੁਸੀਂ ਦੇਖ ਹੀ ਰਹੇ ਹੋ ਕਿੰਨੀਆਂ ਅ, ਸਾਨੂੰ ਡੇ ਬਾਏ ਡੇ ਉਹ ਤਰੀਕ ਦੇ ਰਹੇ ਆ ਅੱਗੇ ਦੇ ਅੱਗੇ ਅੱਗੇ। ਹਾਂਜੀ।
ਤਾਂ ਇੱਕ ਵਾਰੀ ਰਵੀ ਜ਼ਰਾ ਫਿਰ ਇੱਧਰ ਦਿਖਾ ਦਿਓ। ਇਹ ਸਾਡੀ ਗੱਲਬਾਤ ਕਰਨ ਦਾ ਮਕਸਦ ਸਿਰਫ ਇੰਨਾ ਕੁ ਆ ਕਿ ਇਹਨਾਂ ਦੀ ਆਵਾਜ਼ ਆ ਜਿਹੜੀ ਇਹ ਸਾਡੇ ਜ਼ਰੀਏ ਸੀਐਮ ਤੱਕ ਸੀਐਮ ਸਾਹਿਬ ਤੱਕ ਪਹੁੰਚ ਜੇ, ਕਿਉਂਕਿ ਸੀਐਮ ਸਾਹਿਬ ਅਕਸਰ ਹੀ ਕਹਿੰਦੇ ਨੇ, ਸੀਐਮ ਸਾਹਿਬ ਇਹ ਉਹੀ ਨੇ ਜਿਨ੍ਹਾਂ ਵਰਗੇ ਤੁਸੀਂ ਕਹਿੰਦੇ ਹੋ ਕਿ ਮੈਂ ਹਾਂ, ਇਹ ਉਹੀ ਨੇ ਜੈਨ ਡੋਰੀਆਂ ਵਾਲੇ, ਪਟਿਆਂ ਵਾਲੇ, ਬਰੋਜਿਆਂ ਵਾਲੇ। ਇਹ ਵੀ ਮੋਟਰ 'ਚ ਉਤਰ ਕੇ ਪੱਖਾ ਖੋਲਣ ਬੰਨਣ ਜਾਣਦੇ ਨੇ। ਹੋ ਸਕਦਾ ਇਹਨਾਂ 'ਚੋਂ ਇੱਕ ਅੱਧਾ ਮਾਸਟਰ ਦਾ ਮੁੰਡਾ ਵੀ ਹੋਵੇ। ਤਾਂ ਸਾਡੀ ਸਿਰਫ ਬੇਨਤੀ ਇਹੀ ਆ ਕਿ ਇਹਨਾਂ ਦੀ ਗੱਲਬਾਤ ਸੁਣੀ ਜਾਵੇ ਤੇ ਮਸਲੇ ਦਾ ਹੱਲ ਕੀਤਾ ਜਾਵੇ। ਤੁਸੀਂ ਅੱਖਰ ਦੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।